ਚੋਣਾ ਉਂਤਰਾ ਨਾ ਸਾਰਾ ਹੀ ਵੇਲਾ ਚਲ ਗਿਆ ਫਿਲਮ ਵੇਖਣ। ਮੈਂ ਤੇ ਕਹਿੰਨੀ ਆ ਇਹ ਸਭ ਕੁਛ ਅੱਗੋਂ ਬੰਦ ਹੀ ਹੋਵੇ, ਏਦਾਂ ਹੀ ਫੇਰਾ ਮਾਰ ਕੇ ਆਉਣ, ਲੱਗੇ ਪਤਾ ਇਹਨਾਂ ਨੂੰ ਵੀ।
ਸਰਨ।
ਹਾਂਜੀ।
ਹਾਂਜੀ, ਕੀ ਹੋਇਆ? ਤੂੰ ਬੜੀ ਔਖੀ ਬੋਲਣ ਡਈ।
ਤੇ ਔਖੀ ਨਾ ਹੋਵਾਂ ਤੇ ਹੋਰ ਕੀ ਹੋਵਾਂ?
ਕੀ ਗੱਲ ਆ?
ਘਰ ਚ ਕਿੰਨਾ ਕੁਛ ਹੁੰਦਾ, ਤੁਹਾਨੂੰ ਕੁਛ ਨੀ ਪਤਾ ਲੱਗਦਾ ਕੀ ਹੁੰਦਾ ਵਾ?
ਹੁਣ ਕੀ ਹੋ ਗਿਆ ਘਰ 'ਚ? ਤੂੰ ਤੇ ਬਹੁਤੀ ਸੜੀ ਆ।
ਸੜਾ ਨਾ ਤੇ ਕੀ ਕਰਾਂ? ਤੁਸੀਂ ਤਾਂ ਅੱਖਾਂ ਤੇ ਪੱਟੀ ਬੰਨੀ ਆ। ਉਹ ਤੇ ਚੱਲ ਨਹੀਂ ਪੁੱਛਦੇ, ਤੁਸੀਂ ਤੇ ਪੁੱਛ ਸਕਦੇ ਹੋ ਨਾ।
ਯਾਰ ਪੁੱਛਦਾ ਹੋਇਆ ਵਾ ਤੈਨੂੰ ਮੈਂ, ਹੋਰ ਕਿੱਦਾਂ ਪੁੱਛਾਂ? ਦੱਸਦੀ ਤੂੰ ਹੈ ਨਹੀਂ ਗੱਲ ਹੋਈ ਕੀ ਆ, ਆਵੇਂ ਮਾਰੀ ਜਾਨੀ ਜੁਬਲੀਆਂ। ਤੁਹਾਡੀ ਤਾਂ ਜਨਾਨੀਆਂ ਦੀ ਉਦਾਂ ਹੀ ਆਦਤ ਵਾ ਕਿ ਗੱਲ ਸਿੱਧੀ ਨਹੀਂ ਦੱਸਣੀ, ਘੁਮਾ ਕੇ ਫੇਰ ਦੱਸਣੀ। ਗੱਲ ਦੱਸ, ਗੱਲ ਕੀ ਹੋਈ ਆ?
ਗੱਲ ਕੀ ਦੱਸਾਂ? ਤੁਸੀਂ ਵੀ ਹੌਸਲੇ ਨਾਲ ਪੁੱਛ ਲਓ ਹਾਂ ਮੈਨੂੰ।
ਤੇ ਦੱਸੇਂਗੇ ਤੇ ਫੇਰ ਹੀ ਆ, ਆਉਂਦਿਆਂ ਤੇ ਤੂੰ ਪੈ ਵੀ ਪਤਾ ਨਹੀਂ ਕੋਈ ਕਿੱਧਰੋਂ ਆਇਆ ਬੰਦਾ, ਕਿੱਧਰੋਂ ਨਹੀਂ ਆਇਆ। ਦੱਸ ਗੱਲ, ਗੱਲ ਦੱਸ।
ਹੱਦ ਹੋ ਗਈ ਤੁਹਾਡੇ ਵਾਲੀ। ਆਹ ਗੱਲ ਪੁੱਛਣਾ ਵਾ?
ਦੱਸ ਫਿਰ।
ਐਵੇਂ ਹੀ। ਨਹੀਂ, ਮੈਂ ਇੱਥੇ ਵਿਆਹ ਕੇ ਲਿ- ਆਈ ਆ ਕਿ ਜਾਂ ਕੱਢ ਕੇ ਲਿਆਂਦਾ ਸੀ ਮੈਨੂੰ?
ਗੱਲ ਦੱਸ ਪਹਿਲੇ ਮੈਨੂੰ।
ਗੱਲ ਦੱਸਾਂ, ਅੰਤਰੇ ਇੱਥੇ ਤੋਸੇ ਲਾਉਣ ਮੈਨੂੰ ਲਿਆਂਦਾ ਵਾ ਵੀ ਬਸ ਲਾਈ ਜਾ ਤੇ ਬਸ ਠੀਕ ਆ, ਓਦਾਂ ਕੋਈ ਪੁੱਛਦਾ ਨਹੀਂਗਾ।
ਤੋਸੇ ਕਿਹਨੇ ਲਾਉਣੇ? ਮੈਂ ਲਾਉਣੇ ਆ? ਤੇਰਾ ਫਰਜ਼ ਵਾ, ਤੂੰ ਹੀ ਲਾਉਣੇ ਆ।
ਤੇ ਨਹੀਂ, ਮੈਂ ਇੱਥੇ ਕੰਮ ਵਾਲੀ ਲਿਆਂਦੀ ਆ।
ਤੇ ਕੰਮ ਕਿਹਨੇ ਕਰਨਾ ਵਾ ਮੈਨੂੰ ਦੱਸ।
ਤੇ ਮੇਰਾ ਘਰ 'ਚ ਕੁਛ ਨਹੀਂ ਹੈਗਾ ਹੈਗਾ।
ਤੇ ਗੱਲ ਦੱਸ, ਗੱਲ ਕੀ ਆ?
ਜਿਹੜਾ ਨਹੀਂ ਹੁੰਦਾ ਉਹ ਰੋਹ ਮਾਰ ਜਾਂਦਾ, ਬਸ ਠੀਕ ਆ।
ਕੀ ਰੋਬ ਮਾਰੇ ਤੇਰੇ ਤੇ?
ਉਹ ਭੈਣ ਤੁਹਾਡੀ ਆ ਜਿਹੜੀ ਆ, ਉਹ ਇੱਥੇ ਦੋ ਦਿਨ ਵਿਆਹ ਵੇਖਣ ਆਈ ਤੇ ਵਿਆਹ ਵੇਖਿਆ ਤੇ ਜਾਵੇ। ਉਹ ਤੇਰੇ ਏਦਾਂ ਦਬਕੇ ਮਾਰਦੇ ਤਾਂ ਕੋਈ ਕਹਿਣ ਦੀ ਗੱਲ ਨਹੀਂ।
ਉਹਦੇ ਮਗਰ ਕਿਉਂ ਪਈ ਆ ਤੈਨੂੰ? ਉਹਨੇ ਕੀ ਕਹਿਤਾ?
ਹੱਦ ਹੋ ਗਈ ਆ, ਤੁਹਾਨੂੰ ਨਹੀਂ ਪਤਾ? ਉਦੋਂ ਗੁਰਦੁਆਰੇ ਚੱਲੇ ਸੀ ਤੇ ਉਦੋਂ ਮੈਂ ਤਿਆਰ ਹੋਈ ਤਾਂ ਮੈਨੂੰ ਛੱਡ ਗਈ ਮੰਮੀ ਵੀ ਨਹੀਂ ਜਾਣਾ ਗੁਰਦੁਆਰੇ।
ਉਹ ਸਰਨ, ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਆ ਤੇਰਾ। ਘਰ ਤੇ ਤੈਨੂੰ ਤਾਂ ਛੱਡ ਕੇ ਹੋਏ ਗਏ ਹੋਣੇ ਆ ਵੀ ਚੱਲ ਤੂੰ ਸਿਆਣੀ ਆ, ਘਰ 'ਚ ਵੱਡੀ ਆ ਤੂੰ, ਤੈਨੂੰ ਸਾਰਾ ਘਰ ਦਾ ਪਤਾ ਵਾ। ਘਰ ਇੱਕ ਬੰਦਾ ਤੇ ਰਹਿਣਾ ਹੀ ਹੈਗਾ ਨਾ, ਤਾਂ ਤੈਨੂੰ ਛੱਡ ਗਏ ਹੋਣੇ ਆ। ਤੂੰ ਉਲਟੇ ਪਾਸੇ ਗੱਲ ਲੈ ਜਾਨੀ।
ਵੇ ਭੋਲਿਆ, ਹੁਣ ਤੇ ਖੋਲ ਲਾ ਆਪਣੀ ਅੱਖਾਂ ਮਾਸਾ, ਹੁਣ ਹੀ ਵੇਖ ਲੈ ਵੀ ਕੀ ਕਰਦੇ ਆ ਉਹ। ਉਹ ਮੈਨੂੰ ਇਸ ਕਰਕੇ ਨਹੀਂ ਘਰ ਛੱਡ ਕੇ ਆਂਦੇ ਵੀ ਵੱਡੀ ਨੂੰਹ ਆ ਤੇ ਘਰ ਸਾਂਭੇ, ਉਹ ਮੈਨੂੰ ਪਿੱਛੇ ਲਾਉਂਦੇ ਆ, ਠੀਕ ਆ? ਨਾਲੇ ਮੰਮੀ ਦੀ ਵੇਖ ਲਓ ਗੱਲ, ਇਹ ਚਾਹੁੰਦੇ ਆ ਵੀ ਇਹ ਕਿਤੇ ਨਾ ਤੇ ਇਹਦਾ ਪਰਛਾਵਾਂ ਨਾ ਪੈ ਜੇ। ਮੈਂ ਏਡੀ ਮਾੜੀ ਆ? ਨਾਲੇ ਨਾ ਆਪਣੀ ਭੈਣ ਦੀ ਕਰਤੂਤ ਸੁਣ ਲਓ, ਮੈਨੂੰ ਰਸੋਈ ਚ ਆ ਕੇ ਕਹਿ ਕੇ ਗਈ ਸੀਗੀ ਵੀ ਅਸੀਂ ਅੱਜ ਫਿਲਮ ਵੇਖਣ ਜਾਣਾ, ਮੈਂ ਕਿਤੇ ਨਾਲ ਨਾ ਤੁਰ ਪਈ, ਜੇ ਉਹ ਨਵ ਹੁਣੀ ਕਹਿਣਗੇ ਨਾ ਤੇ ਮਨਾ ਕਰਦੀ, ਮੈਨੂੰ ਨਾ ਬੁਰਿਆ ਬਣਾਈ। ਜੇ ਕਹਿੰਦੀ ਤੂੰ ਗੱਡੀ 'ਚ ਬਹਿ ਗਈ ਨਾ, ਮੈਂ ਤੈਨੂੰ ਬਾਹੋਂ ਫੜ ਕੇ ਥੱਲੇ ਤਾਰਨਾ ਵਾ। ਇਹ ਤੇ ਗੱਲ ਕਰਨ ਵਾਲੀ ਸੀਗੀ? ਫਿਰ ਤੁਸੀਂ ਕਹਿੰਦੇ ਵੀ ਉਹਨੂੰ ਮਾੜਾ ਕਹਿੰਦੀ ਆ।
ਓ ਯਾਰ ਮੇਰੀ ਗੱਲ ਸੁਣ ਸਰਨ, ਗੁਰਲੀਨ ਤੇ ਆਈ ਆ ਵਿਆਹ ਵੇਖਣ, ਦੋ ਚਾਰ ਦਿਨ ਉਹਨੇ ਰਹਿਣਾ ਵਾ, ਉਹਨੇ ਚੱਲ ਜਾਣਾ। ਉਹਨੇ ਤੇਰੇ ਨਾਲ ਗੱਲ ਕੀਤੀ ਨਹੀਂ ਆ, ਵੈਸੇ ਹੀ ਨਿਆਣੀ ਹੈਗੀ ਆ, ਉਹਨੂੰ ਗੱਲ ਕਰਨ ਦਾ ਚੱਲ ਨਹੀਂ ਪਤਾ ਲੱਗਣਾ ਤੇ ਤੂੰ ਗੱਲ ਸਮਝ ਲਈ ਪੁੱਠੀ।
ਹੱਦ ਹੋ ਗਈ ਤੁਹਾਡੇ ਵਾਲੀ, ਤੁਹਾਡੇ ਵਾਸਤੇ ਟੱਬਰ ਹੀ ਚੰਗਾ ਵਾ, ਮੈਂ ਤਾਂ ਰਹਿਣਾ ਹੀ ਮਾੜੀ ਆ। ਆਹ ਤੁਹਾਡੇ ਅੱਗੇ ਜੋੜੇ ਹੱਥ, ਸਾਂਭੋ ਆਪਣਾ ਟੱਬਰ।
ਤੇਰਾ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ, ਹੱਦ ਹੋ ਗਈ ਆ।
ਨਾ ਪੁੱਤ, ਹੋ ਗਈ ਮੇਰੀ ਧੀ ਤਿਆਰ?
ਹਾਂਜੀ ਮੰਮੀ, ਹੋ ਗਈ ਆ।
ਪੁੱਤ, ਕੀ ਗੱਲ, ਰੋਣ ਕਿਉਂ ਡਈ ਮੇਰੀ ਧੀ? ਹੈਂ, ਕੀ ਗੱਲ ਆ? ਗੱਲ ਦੱਸ ਮੇਰੀ।
ਮੰਮੀ, ਮੈਨੂੰ ਨਾ ਮੰਮੀ ਉਹਨਾਂ ਦੀ ਬੜੀ ਯਾਦ ਆਉਂਦੀ ਆ।
ਲੈ ਪੁੱਤ, ਯਾਦ ਆਉਂਦੀ ਹੈ, ਕਿਹੜੀ ਗੱਲ ਆ? ਸ਼ਾਮਾਂ ਨੂੰ ਫੋਨ ਲਾ ਲਈ। ਲਾਉਣ ਨੂੰ ਤਾਂ ਭਾਈ ਪੁੱਤ ਤੂੰ ਹੁਣੇ ਹੀ ਲਾ ਲੈ, ਪਰ ਇਹ ਆ ਵੀ ਉਹ ਦੋ ਚਾਰ ਜਨਾਨੀਆਂ ਆਉਣ ਵਾਲੀਆਂ ਨੇ, ਆਂਦੀਆਂ ਸੀ ਜਦੋਂ ਤੁਸੀਂ ਚੌਂਕੇ ਚਾੜੋਗੇ ਨਾ, ਤੇਰੀਆਂ ਜਠਾਣੀਆਂ ਨੇ, ਇੱਕ ਤੇਰੀ ਦਰਾਣੀ ਹੈ, ਆਂਦੀ ਸਾਨੂੰ ਜ਼ਰੂਰ ਸੱਦਿਓ। ਤੇ ਹੁਣ ਉਹ ਹੋ ਕੇ ਚੱਲ ਜਾਂਦੀਆਂ ਨਾ, ਤੇ ਕੋਈ ਗੱਲ ਨਹੀਂ, ਬਾਅਦ ਚ ਫੋਨ ਲਾ ਲਈ ਮੇਰੀ ਧੀ। ਪੁੱਤ ਰੋਣਾ ਨਹੀਂ, ਆਵੇ ਤੇਰੀ ਮਾਂ, ਹੁਣ ਤੇਰੀ ਮਾਂ ਮੈਂ ਵਾਂ ਪੁੱਤ, ਏਦਾਂ ਨੀ ਮਨ ਭਰੀਦਾ ਹੁੰਦਾ। ਕੋਈ ਗੱਲ ਨੀ, ਤੇਰਾ ਜੀ ਕਰਦਾ ਨਾ ਤੇ ਜਦੋਂ ਮਰਜ਼ੀ ਗੱਲ ਕਰ ਲਿਆ ਕਰੀ, ਇਹ ਕਿੱਡੀ ਕੁ ਵੱਡੀ ਗੱਲ ਆ ਪੁੱਤ।
ਉਹ ਤੇ ਮੰਮੀ ਤੁਹਾਡੀ ਗੱਲ ਸਹੀ ਆ, ਪਰ ਫਿਰ ਵੀ ਤੁਸੀਂ ਵੀ ਸਿਆਣੇ ਹੋ, ਯਾਦ ਤੇ ਆਉਂਦੀ ਆ ਨਾ ਪੇਕਿਆਂ ਦੀ।
ਲੈ, ਮੇਰੀ ਵੀ ਗੁਰਲੀਨ ਏਦਾਂ ਹੀ ਕਰਦੀ ਹੁੰਦੀ ਤੇ ਮੈਂ ਉਹਨੂੰ ਸਮਝਾਉਂਦੀ ਹੁੰਦੀ ਆ, ਪੁੱਤ ਜਦੋਂ ਵਿਆਹ ਹੋ ਜੇ ਨਾ, ਉਦੋਂ ਸਹੁਰੇ ਜਾ ਕੇ ਨੀ ਏਦਾਂ ਮਨ ਭਰੀਦਾ। ਤੇ ਨਾਲੇ ਪੁੱਤ ਆਹ ਸਿਰ ਤੇ ਨਾ ਦੁਪੱਟਾ ਲਈਦਾ ਹੁੰਦਾ, ਤੇਰਾ ਡੈਡੀ ਕਿਤੇ ਨਿਕਲ ਆਉਂਦਾ ਵਾ, ਤੇ ਜਿਹੜੀਆਂ ਨੋਹਾਂ ਵਾ ਸਿਰ ਤੇ ਲੀੜਾ ਲਿਆਏ ਤੇ ਸੋਹਣੀਆਂ ਲੱਗਦੀਆਂ ਵਾ।
ਕੋਈ ਨਹੀਂ ਮੰਮੀ, ਮੈਂ ਲੈ ਲੈਂਦੀ ਹਾਂ।
ਲੱਲਾ ਮੇਰੀ ਧੀ, ਕੋਈ ਗੱਲ ਨੀ। ਹੈਂ, ਲੈ ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ ਆ, ਫੁੱਟ ਫੁੱਟ ਪੈਣ ਡਈ ਆ। ਤੇ ਪੁੱਤ ਗੁਰਲੀਨ ਆਉਂਦੀ ਆ ਤੇਰੇ ਵੱਲ, ਤੇ ਚੌਂਕੇ ਚਾੜਨਾ ਵਾ, ਤੇ ਪ੍ਰਸ਼ਾਦ ਆਉਂਦਾ ਬਣਾਉਣਾ?
ਹਾਂਜੀ ਮੰਮੀ, ਆਉਂਦਾ ਵਾ।
ਜੇ ਨਹੀਂ ਵੀ ਆਉਂਦਾ ਤੇ ਆਪਣੀ ਦੀਦੀ ਨੂੰ ਪੁੱਛ ਲਈ, ਠੀਕ ਆ?
ਕੋਈ ਨਹੀਂ ਮੰਮੀ, ਜਿੱਥੋਂ ਨਹੀਂ ਪਤਾ ਲੱਗੂਗਾ ਪੁੱਛ ਲਾਂਗੇ ਮੈਂ।
ਹਾਂ ਮੇਰੀ ਧੀ, ਕੋਈ ਗੱਲ ਨੀ, ਝੱਕਣ ਦੀ ਕੋਈ ਲੋੜ ਨੀ। ਜਦੋਂ ਮੈਂ ਵੀ ਆਪਣੀ ਗੁਰਲੀਨ ਵਿਆਹੀ ਸੀ ਨਾ, ਉਹਨੂੰ ਵੀ ਨਹੀਂ ਪਤਾ। ਕਈ ਵਾਰੀ ਮੈਨੂੰ ਫੋਨ ਤੇ ਪੁੱਛ ਲੈਂਦੀ ਹੁੰਦੀ ਸੀ, ਮੰਮੀ ਆਹ ਕੰਮ ਕਿੱਦਾਂ ਕਰਨਾ? ਤੇ ਮੈਂ ਕਹਿਣਾ ਕੋਈ ਨੀ, ਜਦੋਂ ਤੈਨੂੰ ਲੋੜ ਆ ਮੈਨੂੰ ਫੋਨ ਲਾ ਲਿਆ ਕਰ। ਤੇ ਤੂੰ ਮੰਮੀ ਨੂੰ ਲਾਉਣ ਦੀ ਕੋਈ ਲੋੜ ਨੀ, ਤੈਨੂੰ ਮੈਂ ਦੱਸਾਂਗੀ ਜਾਂ ਗੁਰਲੀਨ ਦੱਸੇਗੀ, ਠੀਕ ਆ?
ਹਾਂਜੀ, ਕੋਈ ਨਹੀਂ, ਠੀਕ ਆ।
ਚੱਲ ਮੈਂ ਘੱਲਨੀ ਗੁਰਲੀਨ ਨੂੰ, ਠੀਕ ਆ?
ਹਾਂਜੀ, ਲਾ ਦਿਓ।
ਮੰਮੀ ਆਏ ਨੀ ਭਾਬੀ?
ਹੋ ਗਈ ਆ ਪੁੱਤ ਤਿਆਰ। ਮੈਂ ਤੇ ਅੰਦਰ ਗਈ, ਐਵੇਂ ਮਨ ਭਰਨ ਡਈ। ਮੈਂ ਕਿਹਾ ਪੁੱਤ ਤੂੰ ਕਿਹੜੀ ਗੱਲੋਂ ਰੋਣ ਡਈ ਆਂ? ਇਹ ਮੈਨੂੰ ਆਪਣੀ ਮੰਮੀ ਦੀ ਯਾਦ ਆਉਂਦੀ।
ਤੇ ਮੰਮੀ ਦੀ ਯਾਦ ਆਉਂਦੀ ਆ ਤੇ ਗੱਲ ਕਰ ਲੈਂਦੇ ਫੋਨ ਤੇ, ਸੁੱਖੀ ਸਾਂਦੀ ਰੋਣ ਕਾਹਤੋਂ ਡਈ ਐ?
ਚੱਲ ਪੁੱਤ, ਤੂੰ ਨਾ ਇੰਨਾ ਬੋਲਿਆ ਕਰ, ਤੂੰ ਐਵੇਂ ਬੁਰੀ ਬਣੇਗੀ। ਕੋਈ ਨੀ, ਮੈਂ ਆਪੇ ਸਮਝਾ ਲਾਂਗੀ, ਪਿੰਦਰ ਨੂੰ ਕਹੂੰਗੀ ਚੱਲ ਗੱਲ ਕਰਾ ਦਿਆ ਕਰ।
ਮੰਮੀ ਮੈਂ ਕਦੋਂ ਇਹ ਕਿਹਾ ਵਾ ਮੈਂ ਭਾਬੀ ਨੂੰ ਕਹਿਣ ਚੱਲੀ ਆ, ਮੈਂ ਓਦਾਂ ਕਹਿਣ ਡਈ ਆ ਵੀ ਸੁੱਖੀ ਸਾਂਦੀ ਰੋਣ ਕਾਹਤੋਂ ਡਈ ਆ।
ਇਹ ਨਿਆਣੀ ਆ, ਨਹੀਂ ਦਿਲ ਲੱਗਦਾ ਹੁਣ। ਜਦੋਂ ਕਿਤੇ ਨਵਾਂ ਨਵਾਂ ਵਿਆਹ ਹੁੰਦਾ ਵਾ ਤੇ ਸਹੁਰੇ ਰਹਿਣਾ ਕਿਤੇ ਸੌਖਾ ਵਾ? ਮਾਂ ਦੀ ਯਾਦ ਤੇ ਆ ਹੀ ਜਾਂਦੀ ਹੈ। ਨਾਲੇ ਤੈਨੂੰ ਆਪਣਾ ਭੁੱਲ ਗਿਆ ਵਾ, ਆਪ ਕਿੱਦਾਂ ਮੈਨੂੰ ਰੋਜ਼ ਫੋਨ ਲਾਉਂਦੀ ਹੁੰਦੀ ਆ। ਕੀ ਪਤਾ ਨਿਆਣੇ ਪਿੰਦਰ ਨੇ ਮੈਨੂੰ ਆਖਿਆ ਕਿ ਨਹੀਂ ਫੋਨ ਲਾ ਲਾ। ਕੋਈ ਨੀ, ਅੱਜ ਸ਼ਾਮਾਂ ਨੂੰ ਕਹੂੰਗੀ ਵੀ ਪੁੱਤ ਇਹਦੀ ਗੱਲ ਕਰਾ ਦੇ।
ਮੰਮੀ ਪਿੰਦਰ ਹਜੇ ਕੱਲ ਗੱਲ ਕਰਾਉਣ ਡਿਆ ਏ, ਇਹ ਇੰਨੀ ਮਾਂ ਪਿਓ ਤੋਂ ਉੱਧਰ ਗਈ ਆ।
ਨਹੀਂ ਛੱਡ ਗਾਂਹ ਤੂੰ ਇਹ ਗੱਲਾਂ। ਹੋ ਗਈ ਆ ਤਿਆਰੀ ਸਾਰੀ?
ਮੰਮੀ ਤਿਆਰੀ ਹੋ ਗਈ ਆ ਤੇ ਭਾਬੀ ਨੂੰ ਪੁੱਛ ਲਿਆ ਕੜਾਹ ਬਣਾਉਣਾ ਆਉਂਦਾ ਉਹਨੂੰ?
ਲੈ ਪੁੱਤ, ਉਹਨੂੰ ਮੈਂ ਪੁੱਛਿਆ, ਆਂਦੀ ਮੈਨੂੰ ਤਾਂ ਸਾਰਾ ਕੰਮ ਕਰਨਾ ਆਉਂਦਾ ਵਾ।
ਚੱਲ ਕੋਈ ਗੱਲ ਨਹੀਂ, ਲੱਗ ਜਾਂਦਾ ਪਤਾ ਜਦੋਂ ਰਸੋਈ 'ਚ ਜਾਂਦੀ ਹੈ।
ਪੁੱਤ ਏਦਾਂ ਦੀਆਂ ਚੁੰਡੀਆਂ ਨਹੀਂ ਲਾਈਦੀਆਂ ਹੁੰਦੀਆਂ, ਤੂੰ ਨਨਾਣ ਲੱਗਦੀ ਆਂ, ਤੇਰਾ ਨੀ ਫਰਜ਼ ਹੈਗਾ। ਮੈਂ ਕੋਈ ਗੱਲ ਕਰ ਵੀ ਲਵਾਂ ਨਾ, ਮੇਰੀ ਉਹਨੂੰ ਭੁੱਲ ਜਾਣੀ ਹੈ।
ਮੰਮੀ, ਤੁਸੀਂ ਏਦਾਂ ਗੱਲਾਂ ਕਰਨ ਡੇ ਹੋ ਤੇ ਉਹਨਾਂ ਨੇ ਤੇ ਆਪੇ ਗੱਲਾਂ ਕਰਨੀਆਂ ਵਾ।
ਲੈ ਪੁੱਤ, ਤੂੰ ਤੇ ਗੁੱਸਾ ਹੀ ਕਰ ਲੈਨੀ ਆ, ਗੁੱਸਾ ਨਹੀਂ ਕਰੀਦਾ ਹੁੰਦਾ।
ਉਹ ਮੰਮੀ, ਮੈਂ ਕਦੋਂ ਗੁੱਸਾ ਕਰਨ ਡਈ ਆ? ਮੈਂ ਤਾਂ ਉਦਾਂ ਕਿਹਾ ਵੀ ਇਹਨੂੰ ਕੰਮ ਕਰ ਵੀ ਆਉਂਦਾ ਕਿ ਉਦਾਂ ਹੀ ਆ।
ਉਹ ਕੋਈ ਨਹੀਂ ਪੁੱਤ, ਨਾ ਵੀ ਆਉਂਦਾ ਹੈ ਨਾ, ਆਪੇ ਜਾਚ ਆ ਜਾਂਦੀ ਹੁੰਦੀ ਜੇ ਸਿਰ ਤੇ ਪੈ ਜੇ। ਨਾਲੇ ਪੁੱਤ ਅਜੇ ਨਵੀਂ ਸਮੀ ਆ, ਅਜੇ ਨਾ ਕੋਈ ਗੱਲ ਕਰ।
ਹਾਏ, ਮੈਂ ਹਾਂ ਤੇ ਕਰਤੀ ਇਹਨਾਂ ਨੂੰ ਕਿ ਮੈਨੂੰ ਪ੍ਰਸ਼ਾਦ ਬਣਾਉਣਾ ਆਉਂਦਾ ਵਾ, ਪਰ ਮੈਨੂੰ ਤੇ ਕੁਝ ਕਰਨਾ ਹੀ ਨਹੀਂ ਆਉਂਦਾ। ਹੁਣ ਮੈਂ ਕੀ ਕਰਾਂਗੀ? ਨਾਲੇ ਵੈਸੇ ਵੀ ਕਿੰਨੇ ਚੰਗੇ ਨੇ, ਐਵੇਂ ਲੋਕੀ ਕਹਿੰਦੇ ਆ ਕਿ ਸੱਸਾਂ ਮਾੜੀਆਂ ਹੁੰਦੀਆਂ ਵਾ। ਮੇਰੀ ਸੱਸ ਤੇ ਬੜੀ ਚੰਗੀ ਆ, ਕਹਿੰਦੀ ਜਿੱਥੋਂ ਨਾ ਪਤਾ ਲੱਗੂਗਾ ਨਾ ਤੂੰ ਪੁੱਤ ਮੈਨੂੰ ਪੁੱਛਣਾ, ਆਪਣੀ ਮਾਂ ਨੂੰ ਨਹੀਂ ਫੋਨ ਕਰਨਾ। ਹੁਣ ਮੈਨੂੰ ਇਹ ਨਹੀਂ ਸਮਝ ਲੱਗਣ ਦੀ, ਹੁਣ ਮੈਂ ਇਹਨਾਂ ਨੂੰ ਕਿੱਦਾਂ ਦੱਸਾਂ ਕਿ ਮੈਨੂੰ ਨਹੀਂ ਕੋਈ ਕੰਮ ਕਰਨਾ ਆਉਂਦਾ।
ਮੰਮੀ, ਮੈਨੂੰ ਕੀ ਲੋੜ ਪਈ ਆ ਗੱਲ ਕਰਨ ਦੀ? ਚਾਰ ਦਿਨ ਤੇ ਮੈਂ ਹੈਗੀ ਆ, ਉਹ ਵੀ ਤੁਸੀਂ ਨਹੀਂ ਮੈਨੂੰ ਜਾਣ ਦੇਣ ਡੇ। ਮੈਂ ਤਾਂ ਕਿਹਾ ਚੱਲ ਚੱਲ ਜੰਨੀ ਆ।
ਮੈਂ ਦੱਸ ਹਾਂ, ਚਲੀ ਜਾਣਾ ਵਾ, ਸਾਰੀ ਉਮਰ ਪੁੱਤ ਉੱਥੇ ਹੀ ਰਹਿਣਾ। ਜੇ ਮੈਂ ਤੈਨੂੰ ਕਹਿ ਤਾ ਤਾਂ ਹੁਣ ਤੂੰ ਏਦਾਂ ਡਹਿ ਪਈ ਆ ਕਹਿਣ।
ਉਹ ਮੰਮੀ, ਕੋਈ ਗੱਲ ਨਹੀਂ ਆ, ਭਾਬੀ ਤਿਆਰ ਹੋ ਗਈ ਆ, ਮੈਂ ਵੇਖਵਾਂ ਤੇ ਪਿੰਡ ਦੀਆਂ ਬੁੱਢੀਆਂ ਵੀ ਆਉਣਗੀਆਂ ਵਾ ਤੇ ਜਾ ਕੇ ਤੇ ਵੇਖ ਲਓ ਥੋੜਾ ਬਹੁਤਾ ਚਾਹ ਪਾਣੀ ਦਾ।
ਹੂੰ। ਚੱਲ ਮੈਂ ਧਰਨੀ ਆ ਜਾ ਕੇ। ਤੇ ਸ਼ਰਨ ਨੀ ਰਸੋਈ ਚ ਹੈਗੀ?
ਧਰਿਓ ਜਾ ਕੇ। ਰਸੋਈ 'ਚ ਹੀ ਆ ਉਹ ਵੀ, ਤੇ ਤੁਸੀਂ ਚੱਲ ਲਾਗੋਂ ਵੇਖ ਲਓ, ਫਿਰ ਉਹਨੇ ਕਹਿਣਾ ਇਹ ਮਾਵਾਂ ਧੀਆਂ ਆਪ ਹੱਥ ਨਹੀਂ ਵਡਾਉਂਦੀਆਂ।
ਅੱਛਾ, ਉਹ ਚੱਲ ਕੋਈ ਨੀ, ਮੈਂ ਕਰਾਉਣੀ ਆ ਨਾਲ। ਜਾ ਲਾਇਆ ਮਿਰਤੀ।
ਕਰਾ ਲਓ ਜਾ ਕੇ।
ਚੱਲ ਏਦਾਂ ਕਰਦੀ ਆ, ਟਾਈਮ ਨਾਲ ਹੀ ਚਲ ਜਾਂਦੀ ਆ, ਅੰਤਰੀ ਧੁੱਪ ਤੇ ਸੱਤੇ ਚੜ ਜਾਂਦੀ ਆ।
ਮੰਮੀ, ਤੁਸੀਂ ਬੜੇ ਤਿਆਰ ਹੋਣ ਡੇ ਹੋ, ਕੀ ਗੱਲ, ਕਿਤੇ ਜਾਣਾ ਵਾ?
ਆਹੋ, ਤੈਨੂੰ ਨਹੀਂ ਪਤਾ ਕਿ ਜਾਣਾ ਵਾ ਨਵ ਦੇ ਕੋਲ, ਫਿਰ ਲੀੜਾ ਕੱਪੜਾ ਖੜਨਾ ਪੈਣਾ ਉੱਥੇ ਸਾਰਾ, ਤੇ ਮੇਰਾ ਇਰਾਦਾ ਟਾਈਮ ਨਾਲ ਹੀ ਚਲ ਜਾ।
ਠੀਕ ਹੈ, ਤੇ ਮੰਮੀ ਏਦਾਂ ਕਰੋ, ਮੈਨੂੰ ਵੀ ਨਾਲ ਲੈ ਜਾਓ ਹਾਂ।
ਤੂੰ ਪਹਿਲਾਂ ਹੀ ਤਿਆਰ ਰਹਿੰਦੀ ਹੁੰਦੀ ਆ, ਚੁੱਪ ਕਰਕੇ ਘਰੇ ਰਹਿ। ਉਹ ਦੋਵੇਂ ਗਏ ਨਾ ਪਿਓ ਪੁੱਤ ਬੰਬੀ ਤੇ, ਉਹਨਾਂ ਨੇ ਆਉਣਾ, ਉਹਨਾਂ ਨੂੰ ਚਾਹ ਪਾਣੀ ਕੋਈ ਨਹੀਂ ਦੇਣਾ।
ਮ- ਫਿਰ ਕੀ ਹੈ ਮੰਮੀ, ਲੈ ਜਾਓ ਹਾਂ ਮੈਨੂੰ।
ਹੱਦ ਹੀ ਕਰਦੀ ਆ ਅਮਨ ਤੂੰ, ਹੈਂ? ਮੇਰੀ ਤੇ ਮਜਬੂਰੀ ਆ, ਮੈਨੂੰ ਜਾਣਾ ਹੀ ਪੈਣਾ, ਫਾਹੇ ਲੱਗਣਾ ਪੈਣਾ ਵਾ, ਤੇ ਤੂੰ ਐਵੇਂ ਅੰਤਰੀ ਨੀ ਧੁੱਪ ਸੇਕਣੀ ਆ। ਨਾਲੇ ਉਹਨਾਂ ਵਿਚਾਰਿਆਂ ਨੇ ਖਪਿਆਂ ਨੇ ਬੰਬੀ ਤੋਂ ਆਉਣਾ, ਆਉਂਦਿਆਂ ਘੁੱਟ ਪਾਣੀ ਦਾ ਨਾ ਦਓ ਤੇ ਕੀ ਹਾਲ ਹੁੰਦਾ ਪਤਾ ਵਾ ਨਾ।
ਮੰਮੀ, ਆਹ ਗੱਲਾਂ ਤੁਸੀਂ ਛੱਡੋ, ਮੈਂ ਜਸਪਿੰਦਰ ਨੂੰ ਫੋਨ ਕਰ ਦੇਣਾ, ਉਹਨਾਂ ਨੇ ਚਾਹ ਵੀ ਬਣਾ ਲੈਣੀ ਆ ਤੇ ਵਾਟਰ ਕੂਲਰ 'ਚ ਬਰਫ਼ ਪਾਈ ਆ ਤੇ ਪਾਣੀ ਉਹਨਾਂ ਨੇ ਉੱਥੋਂ ਪੀ ਲੈਣਾ ਵਾ, ਤੇ ਮੈਂ ਤੁਹਾਡੇ ਨਾਲ ਜਾਣਾ, ਮੈਨੂੰ ਨਹੀਂ ਪਤਾ।
ਇੱਕ ਤਾਂ ਤੇਰੀ ਜਿੱਦ ਬੜੀ ਮਾੜੀ ਆ, ਏਦਾਂ ਕਰ ਜਾਂ ਪਾ ਕੱਪੜੇ ਜਾ ਕੇ ਫਿਰ।
ਮੈਂ ਮੰਮੀ ਕੱਪੜੇ ਪਾਏ ਆ, ਹੁਣੇ ਨਹਾ ਕੇ ਆਈ ਹਾਂ। ਕੱਪੜੇ ਮੇਰੇ ਸੋਹਣੇ, ਏਦਾਂ ਕਰਦੀ ਇਹਦੇ ਨਾਲ ਦੀ ਚੁੰਨੀ ਲੈ ਲੈਣੀ ਆ ਮੈਂ।
ਚੱਲ ਜਾ ਲੈ, ਮੈਨੂੰ ਨਾ ਲੇਟ ਕਰ ਹੁਣ।
ਜੇ ਮੈਂ ਕੱਪੜੇ ਬਦਲਣ ਲੱਗ ਪਈ ਫਿਰ ਤੁਸੀਂ ਮੈਨੂੰ ਖੜਨਾ ਨਹੀਂ ਆ।
ਆਹੋ, ਤੇ ਮੈਨੂੰ ਲੇਟ ਨਾ ਕਰ, ਧੁੱਪ ਤੇ ਅੱਗੇ ਉਤਰੀ ਨੀ ਚੜ ਗਈ ਆ।
ਆ ਗਈ, ਆ ਗਈ ਬਸ।
ਛੇਤੀ ਕਰ ਲਾ। ਇਹ ਵੀ ਨਾਲ ਹੀ ਤਿਆਰ ਰਹਿੰਦੀ ਆ, ਇਹਨੂੰ ਇਹ ਆ ਕਿ ਮੰਮੀ ਨੇ ਪਤਾ ਨਹੀਂ ਇੱਥੋਂ ਕੀ ਖਾ ਜਾਣਾ ਵਾ। ਚੱਲ ਜਾ, ਤੈਨੂੰ ਉੱਥੇ ਮੈਂ ਲੈ ਕੇ ਤੇ ਨਹੀਂ ਕੁਛ ਦੇਣਾ।
ਹੈ ਨੀ ਪਰਮਜੀਤ, ਕਿੰਨੇ ਪੈਸੇ ਦੇਣੇ ਉਹਨੂੰ?
ਹਾਂਜੀ। ਦੋ ਦੋ ਸੌ ਰੁਪਈਆ ਦੇਵਨੇ ਆ, ਹੋਰ ਕੀ ਦੇਣਾ।
ਹਾਏ ਹਾਏ, ਨੀ ਦੋ ਦੋ ਸੌ ਆਪ ਉਹ ਕਿਸੇ ਨਾਲ ਘੱਟ ਨਹੀਂ ਮਿਲਦੀ ਵਰਤਦੀ ਹੈਗੀ, ਪੰਜ ਪੰਜ ਸੌ ਤੋਂ ਘੱਟ ਨਹੀਂ ਹੁਣ ਦੇਣੇ।
ਹੂੰ। ਆ ਤੇ ਭਰ ਕੇ ਕੀ ਪਤਾ ਸਾਡੇ ਨਿਆਣਿਆਂ ਦੇ ਵਿਆਹਾਂ ਚ ਉਹਨੇ ਦੇਣੇ ਕਿ ਨਹੀਂ ਦੇਣੇ।
ਨਹੀਂ ਨਹੀਂ, ਏਦਾਂ ਦੀ ਨੀ ਗੀ, ਉਹ ਬੜੀ ਚੰਗੀ ਆ। ਵੇਖੀ ਹਾਂ ਨੇ ਵੱਧ ਚੜ ਕੇ ਆਉਣਾ ਵਾ। ਮੈਂ ਤਾਂ ਨਹੀਂ ਉਹ ਪੰਜ ਸੌ ਤੋਂ ਘੱਟ ਦੇਣਾ, ਤੇ ਤੂੰ ਵੀ ਪੰਜ ਸੌ ਹੀ ਦੇਵੀਂ, ਜਲੂਸ ਨਾ ਕੱਢ ਨੀ।
ਠੀਕ ਆ, ਮੈਂ ਵੀ ਪੰਜ ਸੌ ਹੀ ਦੇ ਦਾਂਗੀ ਫਿਰ।
ਆਹੋ, ਨਾਲੇ ਵਹੁਟੀ ਵੇਖ ਕੇ ਆਉਂਦੇ ਆ ਤੇ ਨਾਲੇ ਖਾ ਪੀ ਕੇ ਆਉਂਦੇ ਆ ਹਨਾ, ਨਾਲੇ ਵੇਖਾਂਗੇ ਵਹੁਟੀ ਕਿੱਡੀ ਕੁ ਸੋਹਣੀ।
ਆਹੋ। ਆਹੋ। ਆਹੋ।
ਆਹ ਲੈ ਲਿਓ ਸਮਾਨ, ਠੀਕ ਆ?
ਹਾਂਜੀ, ਠੀਕ ਹੈ ਦੀਦੀ।
ਪਤਾ ਵਾ ਨਾ ਕਿੱਦਾਂ ਬਣਾਉਣਾ ਵਾ?
ਮਾੜਾ ਜਿਹਾ ਮੈਨੂੰ ਇੱਕ ਵਾਰੀ ਦੱਸ ਦੋ ਹਾਂ, ਕਿੰਨੇ ਹੀ ਜਾਣੇ ਆ?
ਉਦਾਂ ਤੇ ਸਾਰਾ ਸਮਾਨ ਮਿਣ ਕੇ ਰੱਖਿਆ ਹੀ ਆ।
ਹਾਂਜੀ।
ਹਾਂਜੀ, ਤੇ ਪਾਉਣਾ ਹੀ ਆ ਬਸ ਹੁਣ।
ਠੀਕ ਆ।
ਆਹੋ, ਤੇ ਘਿਓ ਘਿਆ ਪਾ ਕੇ ਨਾ।
ਹਾਂਜੀ, ਖੁੱਲ੍ਹਾ ਹੀ ਘਿਓ ਪੈਂਦਾ ਨਾ ਇਹਦੇ ਵਿੱਚ?
ਹਾਂ, ਖੁੱਲਾ ਹੀ ਪੈਂਦਾ।
ਠੀਕ। ਤੇ ਪਾਣੀ ਗਰਮ ਨਹੀਂ ਕਰਨਾ?
ਨਹੀਂ, ਇਹ ਤਾਂ ਇਦਾਂ ਹੀ ਪਾ ਲੈਂਦੇ ਹੁੰਦੇ ਆ। ਅੱਗੋਂ ਤੁਸੀਂ ਵੇਖ ਲਓ ਜਿੱਦਾਂ ਤੁਹਾਡੇ ਕੋਲ ਬਣਦਾ।
ਮੰਮੀ ਤੇ ਮੇਰੇ ਗਰਮ ਕਰਕੇ ਪਾਉਂਦੇ ਹੁੰਦੇ ਸੀ, ਕਹਿੰਦੇ ਜ਼ਿਆਦਾ ਵਧੀਆ ਬਣਦਾ ਉਦਾਂ।
ਵੇਖ ਲਓ, ਜੇ ਗਰਮ ਕਰਨਾ ਗਰਮ ਕਰ ਲਓ।
ਫਿਰ ਧਰ ਦੋ ਹਾਂ ਹਾਂ ਸਾਈਡ ਤੇ।
ਭਾਬੀ ਜੀ, ਲਵ ਨੂੰ ਸਾਰਾ ਹੀ ਆਉਂਦਾ ਵਾ।
ਨਹੀਂ, ਪਤਾ ਮੈਨੂੰ ਆਉਂਦਾ ਉਹਨੂੰ ਸਾਰਾ। ਮੈਂ ਉਹਦਾ ਦੱਸਣ ਡਈ ਹਾਂ ਵੀ ਚੀਜ਼ ਕਿੱਥੇ ਕਿੱਥੇ ਪਈ, ਕਿੱਦਾਂ ਵਾ। ਉਹਨੂੰ ਹੁਣ ਨਵੀਂ ਨਵੀਂ ਨਹੀਂ ਪਤਾ ਹੈਗਾ।
ਮੈਂ ਭਾਬੀ ਸਭ ਕੁਝ ਤੇ ਰੱਖ ਕੇ ਗਈ ਹਾਂ।
ਦੀਦੀ ਜੀ, ਮੈਂ ਆਪ ਹੀ ਪੁੱਛਿਆ ਸੀ ਉਹਨਾਂ ਨੂੰ ਕਿ ਇੱਕ ਵਾਰੀ ਮੈਨੂੰ ਦੱਸ ਦਿਓ ਮੈਂ ਕਿੰਨਾ ਕੁ ਬਣਾਵਾਂ, ਕਿ ਜ਼ਿਆਦਾ ਜਾਣੇ ਆ ਨਾ, ਇਸ ਕਰਕੇ ਮੈਂ ਪੁੱਛਣ ਦੀ ਹਾਂ ਉਹਨਾਂ ਨੂੰ, ਮੈਨੂੰ ਹਿਸਾਬ ਜਿਹਾ ਨਹੀਂ ਆਉਂਦਾ।
ਉਹ ਕੋਈ ਗੱਲ ਨਹੀਂ, ਮੈਂ ਦੱਸ ਦੇਣੀ ਆ। ਭਾਬੀ, ਅੰਦਰ ਨਾ ਬੁੱਢੀਆਂ ਆਈਆਂ, ਜਾਂ ਚਾਹ ਪਾਣੀ ਪੁੱਛ ਉਹਨਾਂ ਨੂੰ।
ਪੁੱਛ ਲੈਣੀ ਆ।
ਭਾਬੀ, ਪਾਣੀ ਨਹੀਂ ਗਰਮ ਕਰਨਾ ਹੈਗਾ ਤੇ ਘਿਓ ਪਾਓ ਪਹਿਲਾਂ ਵਿੱਚ।
ਮੇਰੀ ਗੱਲ ਸੁਣਨੀ, ਕਦੋਂ ਦੀਆਂ ਖਲੋਤੀਆਂ ਵਾ, ਚੱਲ ਤੁਰੀਆਂ ਚੱਲੀਏ।
ਚਲੋ ਫਿਰ ਮੰਮੀ।
ਹਾਂ,
ਚੰਗਾ ਨਾ ਹੁੰਦਾ ਵੀ ਇਹ ਆ ਜਾਂਦੇ ਮੋਟਰਸਾਈਕਲ ਤੇ ਸਾਡੇ ਨਾਲ, ਕੱਲੀਆਂ ਨੂੰ ਭੇਜਤਾ ਸਾਨੂੰ।
ਚੱਲ ਕੋਈ ਗੱਲ ਨੀ, ਹੁਣ ਕੱਪੜੇ ਵੀ ਲੈਣੇ ਸਾਰੇ ਟੱਬਰ ਦੇ, ਪਤਾ ਕਿੰਨਾ ਟਾਈਮ ਲੱਗਣਾ ਵਾ।
ਮੰਮੀ, ਕੋਈ ਚੀਜ਼ ਵੀ ਨਹੀਂ ਬਣਾਉਂਦੀ। ਉਹ ਇੱਕ ਆਟੋ ਵਾਲਾ ਆਉਣ ਡਿਆ ਵਾ, ਖਿਲਾਰਾ ਭਲਾ ਰੋਜਾ ਰੋਕ ਹੀ ਗਏ।
ਚੱਲ ਵੇਖ ਡਾਕੇ ਭਲਾ ਜੇ ਖਲੋਂਦਾ ਤੇ। ਚੱਲ ਪਿਆ
ਉਹ ਪੁੱਛ ਲਓ ਪਹਿਲਾਂ ਕਿੱਥੇ ਜਾਣਾ ਵਾ।
ਹਰਚੋਵਾਲ ਜਾਣਾ ਵਾ, ਔਰ ਸਾਹਮਣੇ ਦੁਕਾਨ ਤੇ।
ਉਹ ਦੁਕਾਨ।
ਹਾਂਜੀ,
ਚੱਲ ਮੰਮੀ, ਸ਼ੁਕਰ ਆ ਕੋਈ ਚੀਜ਼ ਤੇ ਮਿਲ ਗਈ। ਧੁੱਪ 'ਚ ਤੁਰ ਤੁਰ ਕੇ ਤੇ ਸੜ ਹੀ ਗਈਆਂ ਆਪਾਂ।
ਉਹ ਤੇ ਗਰਮੀ ਵੀ ਬੜੀ ਆ, ਬਹੁਤਾ ਹੀ ਮਾੜਾ ਹਾਲ ਵਾ।
ਹੋਰ ਗਰਮੀ ਵੀ ਬੜੀ ਆ ਮੰਮੀ।
ਮੇਰੀ ਗੱਲ ਸੁਣ, ਹਿਸਾਬ ਹਿਸਾਬ ਦੇ ਕੱਪੜੇ ਲਵੀਂ, ਐਵੇਂ ਦੁਕਾਨ ਵਾਲਿਆਂ ਦੇ ਸਾਹਮਣੇ ਜਾ ਕੇ ਮੂੰਹ ਨਾ ਖੋਲੀ ਬਹੁਤਾ।
ਮੰਮੀ, ਅੱਗੇ ਮੈਂ ਖੋਲਣੀ ਹੈ, ਮੈਂ ਤਾਂ ਕਹਿਣ ਡਈ ਸੋ ਕਾਦੀਆਂ ਵਾਲੀ ਦੁਕਾਨ ਤੇ ਚੱਲਦੇ।
ਨਹੀਂ ਨਹੀਂ, ਕਾਦੀਆਂ ਵਾਲੇ ਨਹੀਂ ਚੰਗੇ, ਔਲਖਾਂ ਵਾਲੀ ਦੁਕਾਨ ਪਤਾ ਕਿੱਡੇ ਵਧੀਆ ਕੱਪੜੇ ਮਿਲਦੇ ਆ, ਨਾਲੇ ਮਿਲਦੇ ਹਿਸਾਬ ਦੇ, ਰੇਟ ਰੂਟ ਵਧੀਆ ਵਾ। ਹਾਂ,
ਚਲੋ ਵੇਖ ਲਓ ਫਿਰ, ਓਦਾਂ ਮੈਂ ਤਾਂ ਕਹਿੰਦੀ ਕੱਪੜਾ ਉੱਥੇ ਵਧੀਆ ਮਿਲ ਜਾਂਦਾ ਵਾ।
ਹੁਣ ਚੁੱਪ ਕਰੇਂਗੀ ਕਿ ਨਹੀਂ? ਚੱਲ ਜ਼ਬਾਨ ਹੀ ਇੱਕ ਬੜੀ ਚੱਲਦੀ ਤੇਰੀ ਤੇ ਬਸ।
ਮੰਮੀ, ਹੁਣ ਬਾਜ਼ਾਰ ਆਏ, ਏਦਾਂ ਨਾ ਬੋਲਿਓ ਮੈਨੂੰ।
ਤੇ ਫਿਰ ਤੂੰ ਦੁਕਾਨ ਤੇ ਜਾ ਕੇ ਜ਼ਬਾਨ ਨਾ ਖੋਲੀ ਆਪਣੀ।
ਚੰਗਾ, ਮੈਂ ਨੀ ਕੁਛ ਕਹਿਣਾ, ਆਪਣੀ ਪਸੰਦ ਦਾ ਲਿਓ ਫਿਰ।
ਲੈ ਲੂੰਗੀ ਆਪਣੀ ਪਸੰਦ ਦੇ, ਮੈਂ ਸਾਰੇ ਟੱਬਰ ਦੇ ਲੈਣੇ, ਅੱਗੇ ਪੈਸੇ ਉਹਨੇ ਕੁ ਵਾ।
ਚੱਲ ਠੀਕ, ਆ ਗਈ ਜੀ ਦੁਕਾਨ।
ਹਾਂ, ਆ ਗਈ ਆ, ਚਲ ਆ।
ਆ ਗਈ ਦੁਕਾਨ।
ਨਹੀਂ, ਮੇਰੀ ਗੱਲ ਸੁਣ, ਹੁਣ ਧਿਆਨ ਨਾਲ ਉੱਤਰ ਆ।
ਹਾਂਜੀ, ਪੈਸੇ ਦੋ।
ਚਲੋ।
ਭਾਬੀ ਤੂੰ ਤਾਂ ਐਵੇਂ ਡਰਨ ਡਈ ਆ, ਇਹਦਾ ਕਿਹੜਾ ਮੰਦ ਪੜਨਾ ਸੀ, ਬਸ ਹੁਣ ਭੁੰਨ ਕੇ ਤੇ ਖੰਡ ਪਾ ਦੇਣੀ ਵਿੱਚ।
ਦੀਦੀ ਫਿਰ ਜਦੋਂ ਪਹਿਲੀ ਵਾਰੀ ਸਹੁਰੇ ਕੋਈ ਚੀਜ਼ ਬਣਾਈ ਹੈ, ਡਰ ਤੇ ਲੱਗਦਾ ਹੈ ਨਾ, ਇਹ ਹੁੰਦਾ ਮਨ ਵਿੱਚ ਵੀ ਕਿਤੇ ਕਿਤੇ ਗਲਤ ਨਾ ਬਣ ਜੇ ਕੋਈ ਚੀਜ਼।
ਉਹ ਕੁਝ ਨਹੀਂ ਹੁੰਦਾ, ਤੂੰ ਨਾਲੇ ਸਹੁਰੇ ਨਾ ਕਹਿ, ਇਹ ਤੇਰੇ ਪੇਕਿਆਂ ਵਰਗੇ ਹੀ ਆ।
ਠੀਕ ਹੈ ਦੀਦੀ ਜੀ।
ਨਾਲੇ ਮੈਂ ਤੇਰੀ ਨਨਾਣ ਥੋੜਾ ਵਾਂ, ਮੈਂ ਤੇਰੀ ਭੈਣ ਹੀ ਆ। ਨਾਲੇ ਜਿੰਨੇ ਦਿਨ ਮੈਂ ਇੱਥੇ ਆ, ਜਿਹੜੀ ਗੱਲ ਦਾ ਨਹੀਂ ਪਤਾ ਲੱਗਦਾ ਮੈਨੂੰ ਪੁੱਛ ਲਈ।
ਹਾਂਜੀ ਕੋਈ ਨਹੀਂ, ਮੈਂ ਪੁੱਛ ਲਾਂਗੀ।
ਚੱਲ ਠੀਕ ਹੈ, ਮੈਂ ਨਾ ਵੇਖਵਾਂ ਮੰਮੀ ਹੁਣੀ ਕੀ ਕਰਨ ਦੇ ਆ ਤੇ ਤੁਸੀਂ ਬਣਾ ਲਓ।
ਕੋਈ ਨਹੀਂ, ਵੇਖ ਲਓ।
ਚੱਲ ਆ, ਮੇਰੀ ਗੱਲ ਸੁਣ, ਹੁਣ ਬਹੁਤਾ ਟਾਈਮ ਨਾ ਲਾਈ ਚੰਗਾ।
ਮੰਮੀ ਕੱਪੜਾ ਵੇਖਣ ਲੱਗਿਆ ਟਾਈਮ ਤੇ ਲੱਗ ਜਾਂਦਾ ਵਾ ਨਾ।
ਮੁੜ ਕੇ ਉਹਨਾਂ ਵੀ ਰੋਟੀ ਰਾਟੀ ਵੇਖਣੀ ਵੀ ਕਦੋਂ ਆਉਣਗੀਆਂ ਤੇ ਕਦੋਂ ਪਕਾਉਣਗੀਆਂ।
ਚਲੋ।
ਚੱਲ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਬੈਠੋ। ਹਾਂਜੀ ਭੈਣ ਜੀ, ਦੱਸੋ, ਪਾਣੀ ਪੂਣੀ ਪੀਓਗੇ?
ਨਹੀਂ ਬਸ।
ਪਾਣੀ ਤੇ ਨਹੀਂ ਪੀਣਾ, ਤੇ ਸੂਟ ਪਾ ਵਿਖਾਈ ਵਧੀਆ ਵਧੀਆ, ਅਸੀਂ ਕੁੜਮਾਂ ਦੇ ਜਾਣਾ ਵਾ।
ਅੱਛਾ ਅੱਛਾ, ਵਧੀਆ ਵਧੀਆ। ਆਪਣੇ ਵਾਸਤੇ ਲੈਣੇ ਤੁਸੀਂ?
ਨਹੀਂ ਨਹੀਂ, ਕੁੜਮਾਂ ਦੇ ਜਾਣਾ, ਕੁੜਮਣੀ ਦਾ ਸੂਟ ਲੈਣਾ, ਆਪਣੀ ਕੁੜੀ ਦਾ ਲੈਣਾ ਵਾ।
ਅੱਛਾ ਅੱਛਾ, ਮਤਲਬ ਰੰਗ ਕਿਸ ਤਰ੍ਹਾਂ ਦੇ ਦਈਏ, ਡਾਰਕ ਦੇ ਦਈਏ ਕਿ ਲਓ, ਇਹ
ਆਹੋ, ਤੇ ਗਾੜੀ ਰੰਗ ਵਧੀਆ ਵਧੀਆ ਦੋ, ਡਾਰਕ ਡਾਰਕ।
ਜਿੱਦਾਂ ਗਰਮੀ ਚ ਚੱਲਦੇ ਉਦਾਂ।
ਦਿਖਾਓ, ਕਾਟਨ ਦੇ ਸੂਟ ਦਿਖਾਓ। ਇਹ ਦੇਖੋ, ਅੱਜ ਕੱਲ੍ਹ ਕਾਟਨ ਦੇ ਵਿੱਚ ਬਿਲਕੁਲ ਨਿਊ ਆਈਟਮ ਆਈ ਹੈ ਮੈਚਿੰਗ ਵਿੱਚ, ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ ਇਹਦੇ।
ਠੀਕ ਆ।
ਆਲ ਓਵਰ ਵੀ ਦਿਖਾਓ।
ਸੂਟ ਵੀ ਸੋਹਣੇ ਹੋਣ ਤੇ ਰੇਟ ਵੀ ਜਿਹੜਾ ਘੱਟ ਹੀ ਹੋਵੇ ਥੋੜਾ।
ਹਾਂਜੀ, ਰੇਟ ਬਿਲਕੁਲ ਜਾਇਜ਼ ਤੁਹਾਨੂੰ ਲੱਗੇਗਾ, ਬਾਕੀ ਆਈਟਮ ਵੀ ਬਿਲਕੁਲ ਨਵੀਂ ਹੈਗੀ ਹੈ, ਵਧੀਆ।
ਮੰਮੀ ਨਾਲੇ ਸੂਟ ਵੀ ਸੋਹਣੇ ਮੰਗਦੇ ਤੇ ਨਾਲੇ ਰੇਟ
ਠੀਕ।
ਇਹ ਦੇਖੋ, ਆਰੀ ਵਰਕ ਅੱਜ ਕੱਲ੍ਹ ਚੱਲ ਰਿਹਾ,
ਕਹਿੰਦੇ ਠੀਕ।
ਤੂੰ ਚੁੱਪ ਕਰ।
ਆਰੀ ਵਰਕ ਚੱਲ ਰਿਹਾ ਅੱਜ ਕੱਲ੍ਹ ਇਹ ਵਾਲਾ।
ਠੀਕ ਜੀ, ਠੀਕ ਜੀ।
ਹਾਂਜੀ, ਦਿਖਾਓ ਆਈਟਮਾਂ ਹੋਰ ਵਰਕ ਵਿੱਚ ਦਿਖਾਓ ਨਾਲ।
ਨਹੀਂ ਆ ਨੀ ਚੰਗਾ।
ਉਹ ਮੁੰਡਿਆ, ਉਹ ਮੁੰਡਿਆ, ਤਾਂ ਉੱਠ, ਕੋਈ ਸ਼ਰਮ ਕਰਿਆ ਕਰ।
ਹਾਂਜੀ ਡੈਡੀ।
ਆ ਲਾਗੇ ਆਂਢ ਗੁਆਂਢ ਸਾਰੇ ਨੇ ਪੱਠੇ ਲੈ ਆਂਦੇ ਆ। ਹੈਂ,
ਉਹ ਲੈ ਆਉਨੇ ਆ ਜੇ ਹੁਣ ਤੇ ਦਿਨ ਚੜਿਆ ਵਾ।
ਉਹ ਮੇਰੀ ਗੱਲ ਸੁਣ, ਅੱਜ ਦਾ ਦਿਨ ਚੜਿਆ ਵਾ ਤੇ ਰਾਤ ਦਾ ਤੂੰ ਸੌ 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 ਕੇ ਨਹੀਂ?
ਉਹ ਡੈਡੀ ਅੰਦਰ ਨਾ ਬੱਤੀ ਬੰਦ ਹੋ ਗਈ ਤੇ ਮੈਂ ਕਿਹਾ ਘੜੀ ਇੱਥੇ ਲੰਮੇ ਪੈ ਲੈਨੇ ਆ।
ਉਹ ਮੈਂ ਤੈਨੂੰ ਨਾ ਡੀਕ ਡਾਕ ਕੇ ਆਇਆ ਉੱਥੋਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਵੀ ਅਜੇ ਤੱਕ ਆਇਆ ਨਹੀਂਗਾ, ਅੱਗੇ ਤੇ ਆ ਜਾਂਦਾ ਸੀ ਟਾਈਮ ਨਾਲ।
ਤੇ ਵਾਢਾ ਜੇ ਪੱਠੇ?
ਉਹ ਭਲਿਆ ਮਾਨਸਾ, ਪੱਠੇ ਮੈਂ ਤੇਰੇ ਕਿੱਥੋਂ ਵੱਢ ਦੇਣੇ ਸੀ? ਦਾਤੀ ਤੇ ਘਰ ਆ ਗਈ, ਮੈਂ ਤੇ ਅੱਗੇ ਪੱਠਿਆਂ 'ਚ ਵਹਿੰਦਾ ਰਿਹਾ, ਮੈਂ ਚੱਲ ਉੱਥੇ ਪਈ ਹੋਣੀ ਆ ਕਿਤੇ, ਤੂੰ ਕਿਤੇ ਚੁੱਕ ਕੇ ਉਹ ਵੀ ਨਾਲ ਲੈ ਆਉਣਾ ਵਾ, ਤੇ ਬੰਦਾ ਕੀ ਕਰੂ ਉੱਥੇ? ਤੇ ਮੇਰੀ ਗੱਲ ਸੁਣ, ਉੱਠ ਤਾਂ ਤੇ ਚੱਲ ਚੱਲੀਏ, ਮੈਨੂੰ ਕੋਈ ਕੰਮ ਆ, ਮੁੜ ਕੇ ਜਾਣਾ ਮੈਂ ਕਿਤੇ।
ਡੈਡੀ ਕਿੱਥੇ ਜਾਣਾ ਤੁਸੀਂ?
ਜਾਣਾ ਢੱਠੇ ਖੂਹ 'ਚ, ਐਡਾ ਵੱਡਾ ਪੰਜਾਬ, ਕਿਤੇ ਨਾ ਕਿਤੇ ਜਾਊਂਗਾ ਹੀ ਨਾ।
ਉਹ ਚੱਲ ਜਾਣਾ ਵਾ ਤੇ ਲੈ ਆਉਨੇ ਆ ਪੱਠੇ, ਫਿਰ ਕੀ ਹੋ ਗਿਆ?
ਆਹੋ ਚੱਲ ਫੜ ਦਾਤੀ। ਹੈਗਾ ਤੂੰ ਇਹਨਾਂ ਨਕਮਾ ਹੀ ਆ, ਸਾਰੀ ਦੁਨੀਆ ਨਾਲ ਗੁਆਂਢ ਨੇ ਪੱਠੇ ਲੈਂਦੇ ਆ। ਹੱਦ ਹੋਈ ਤੇਰੇ ਵਾਲੀ ਵੀ,
ਚਲੋ ਤੁਸੀਂ ਹਵੇਲੀ 'ਚ ਮੈਂ ਨਾ ਬੂਹੇ ਬੰਦ ਕਰਵਾਂ।
ਜੋ ਮਰਜ਼ੀ ਕਰ ਲਾ, ਆ ਚੱਲੀਏ ਫਿਰ। ਓਏ ਆ ਕੇ ਅੱਗੇ ਲੇਟ ਹੋ ਗਏ ਆ, ਜਾ ਉਹ ਲਿਆ ਢੱਗਾ ਫੜ ਕੇ, ਜੇ ਟਾਈਮ ਨਾਲ ਜਾਂਦੇ ਟਾਈਮ ਨਾਲ ਆ ਜਾਣਾ ਸੀ ਨਾ।
ਉਹ ਛੇਤੀ ਕਰ ਗਾ ਯਾਰ ਦੱਤ, ਜੇ ਟਾਈਮ ਨਾਲ ਪੱਠੇ ਵੱਢੇ ਹੁੰਦੇ ਤੇ ਹੁਣ ਆਹ ਗਰਮੀ 'ਚ ਨਹੀਂ ਨਾ ਜਾਣਾ ਪੈਣਾ।
ਉਹ ਕੋਈ ਨਹੀਂ, ਕਿਤੇ ਨਹੀਂ ਗਰਮੀ ਹੁਣ ਇੰਨੀ।
ਕਿਤੇ ਨਹੀਂ ਗਰਮੀ ਐ, ਤੈਨੂੰ ਤੇ ਨਾ ਮੈਨੂੰ ਤੇ ਲੱਗਣ ਡਈ ਆ ਨਾ। ਉਹੀ ਗੱਲ ਕਰ ਛੜੀ ਕਿ ਫੇਰ ਸਾਰੀ ਦੁਨੀਆ ਆ ਗਈ, ਮੈਂ ਹੁਣ ਆਉਂਦਾ ਹੁਣ ਆਉਂਦਾ, ਪਰ ਤੇਰਾ ਨਾ ਕੋਈ ਗੰਦ ਰਿਹਾ।
ਉਹ ਚਲੋ ਆ ਹੀ ਜਾਣੇ ਆ ਹੁਣ, ਕੋਈ ਗੱਲ ਨਹੀਂ।
ਆ ਹੀ ਜਾਣਾ ਇੱਥੇ, ਪਰ ਇਸ ਤਰ੍ਹਾਂ ਨਹੀਂ ਨਾ ਕਰਦਾ ਹੁੰਦਾ। ਆ ਵੇਲਾ ਸਾਰੀ ਦੁਨੀਆ ਆ ਗਈ ਆ, ਅਸੀਂ ਹੁਣ ਚੱਲੇ ਆ ਪੱਠੇ ਲੈਣ।
ਉਹ ਧੁੱਪ ਵੀ ਆਣੀ ਚਾਹੀਦੀ ਆ।
ਤੇ ਪਤਾ ਨਹੀਂ ਇੰਨੀ ਨੀਂਦ ਤੈਨੂੰ ਕਿੱਥੋਂ ਚੜੀ ਸੀ ਤੈਨੂੰ। ਰਾਤ ਰਾਤ ਕੀ ਕਰਦਾ ਰਿਹਾ ਓਏ?
ਉਹ ਏਦਾਂ ਮੋਬਾਈਲ ਨਾਲ ਡੈਡੀ ਪੰਗੇ ਲੈਂਦੇ ਰਹੀ।
ਮੋਬਾਈਲ ਨਾਲ ਪੰਗੇ ਲੈਂਦਾ ਰਿਹਾ ਤੇ ਹੱਦ ਹੋਈ ਤੇਰੇ ਵਾਲੀ।
ਚੰਗਾ ਹੋ ਗਿਆ ਸੀ ਮੈਂ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਦੀਦੀ ਨੂੰ ਪੁੱਛ ਲਿਆ ਸੀ ਵੀ ਕਿੱਦਾਂ ਕਰਨਾ ਵਾ, ਨਹੀਂ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਸੀ।
ਮੁੜ ਕੇ ਫਿਰ ਤੁਸੀਂ ਆਏ ਹੀ ਨਹੀਂ।
ਆਉਣਾ ਕੀ ਸੀ, ਉਹ ਨਿਆਣਿਆਂ ਨੂੰ ਪੈ ਗਈਆਂ ਛੁੱਟੀਆਂ, ਉਹ ਆਖਣ ਲੱਗੇ ਸਾਨੂੰ ਨਾਨਕੇ ਛੱਡ ਕੇ ਆਓ, ਤੇ ਏਦਾਂ ਹੀ ਕਦੀ ਛੱਡ ਆਏ ਤੇ ਕਦੀ ਲੈ ਆਏ।
ਹਾਂ, ਅੱਛਾ, ਮੈਂ ਸੋਚਾਂ, ਮੈਂ ਮੇਰੀ ਨੂੰਹ ਨੇ ਆਖਣਾ ਇਹਦਾ ਸ਼ਰੀਕਾ ਭਾਈ ਕੋਈ ਆਇਆ ਹੀ ਨਹੀਂ ਮੁੜ ਕੇ।
ਨਹੀਂ, ਧਿਆਨ ਤੇ ਹੈਗਾ ਸੀ, ਬੜਾ ਚਾਅ ਸੀ ਵੀ ਅਸੀਂ ਜਾਣਾ ਵਾ ਵੇਖਣ, ਪਰ ਏਦਾਂ ਹੀ ਆਇਆ ਹੀ ਨਹੀਂ ਗਿਆ।
ਅੱਛਾ, ਤੇ ਤੂੰ ਆਪਣੇ ਨਿਆਣਿਆਂ ਦੀ ਸੁਣਾ, ਠੀਕ ਆ?
ਹਾਂਜੀ, ਠੀਕ ਜੀ।
ਮੁੜ ਕੇ ਨਿਆਣੇ ਵੀ ਨੀ ਕਿਤੇ ਫੇਰਾ ਮਾਰਿਆ।
ਨਿਆਣੇ ਆਂਦੇ ਵੀ ਆਪਾਂ ਵਾਂਢੇ ਜਾਣਾ ਹੈ।
ਉਹ ਵੀ ਵਾਂਢੇ ਨੂੰ ਕਾਲੇ ਆ ਹੁਣ, ਛੁੱਟੀਆਂ ਦੇ ਦਿਨ ਸਾਰੇ ਵਾਂਢੇ ਨੂੰ ਕਾਲੇ ਪਏ ਨੇ।
ਹੋਰ ਬਹੁਤ ਸੁਣਾ, ਠੀਕ ਠਾਕ ਆ?
ਹੈਂ।
ਨਹੀਂ, ਉਹਦੀ ਸੱਸ ਵਾਸਤੇ ਨਾ ਲੈ ਲਈਏ।
ਮੰਮੀ, ਸੂਟ ਤੇ ਸੋਹਣਾ, ਮੈਂ ਤੇ ਆਖਣ ਡਈ ਆ ਮੈਨੂੰ ਲੈ ਦੋ ਹਾਂ।
ਤੂੰ ਚੁੱਪ ਕਰਕੇ ਬਹਿੰਦੀ ਕਿ ਨਹੀਂ? ਤੈਨੂੰ ਮੈਂ ਘਰ ਹੀ ਕਿਹਾ ਸੀਗਾ ਕਿ ਆਪਣਾ ਮੂੰਹ ਬੰਦ ਰੱਖੀ। ਇੱਥੇ ਆਣ ਕੇ ਵੀ ਡਹਿ ਪਈ ਆ, ਮੈਨੂੰ ਲੈ ਦੇ ਮੰਮੀ। ਤੈਨੂੰ ਨੀ ਪਤਾ ਪੈਸੇ ਉਹਨੇ ਕੁ ਵਾ?
ਚੰਗਾ ਲਈ।
ਜਿੰਨਾ ਵਾਸਤੇ ਲੈਣੇ ਉਹਨਾਂ ਵਾਸਤੇ ਲੈਣੇ ਆ।
ਸੋਹਣਾ ਫਿਰ ਲੈ ਲਓ ਤੁਸੀਂ।
ਆਹੋ, ਇੱਕ ਆਹ ਕਰ ਦੋ ਭਾਜੀ।
ਲਓ ਜੀ, ਇੱਕ ਇਹ ਹੋ ਗਿਆ ਤੁਹਾਡਾ।
ਹਾਂਜੀ।
ਮੰਮੀ, ਮੈਂ ਕੀ ਕਹਿੰਦੀ ਆ, ਉਹ ਸੂਟ ਰਹਿਣ ਦੀਏ, ਉਹ ਰੰਗ ਵੀ ਬੜਾ ਡਾਰਕ ਆ ਤੇ ਉਹਨਾਂ ਨੂੰ ਨਹੀਂ ਸਹੀ ਲੱਗਣਾ ਗਰਮੀ ਵਿੱਚ।
ਚੱਲ ਕੋਈ ਨਹੀਂ, ਹੋਰ ਕੋਈ ਵੇਖ ਲਾ ਫਿਰ।
ਆਹੋ, ਉਹਦੀ ਜਗ੍ਹਾ ਹੋਰ ਕੋਈ ਵੇਖ ਲੈਂਦੇ ਆ।
ਚੱਲ ਹੋਰ ਕੋਈ ਵਿਖਾ ਦੋ ਫਿਰ ਸਾਨੂੰ।
ਮੰਮੀ, ਆਹ ਮੈਨੂੰ ਵੀ ਆਹ ਸੂਟ ਸੋਹਣਾ ਲੱਗਣ ਡਿਆ, ਇਹ ਉਹਨਾਂ ਦੀ ਮੰਮੀ ਵਾਸਤੇ ਲੈ ਲਓ।
ਆਹ ਰੰਗ ਸੋਹਣਾ ਨਹੀਂ ਆ? ਆਹੋ, ਨਾਲੇ ਆਹ ਸਜਣਾ ਉਹਨੂੰ,
ਇਹ ਦੇਖੋ ਇੱਕ ਇਹ
ਹੈਂ?
ਆਹ ਸਜਣਾ ਉਹਨੂੰ।
ਵੀ ਬਹੁਤ ਸੋਹਣੀ ਆਈਟਮ ਹੈਗੀ ਜੇ।
ਅੱਛਾ ਅੱਛਾ,
ਹਾਂਜੀ, ਅੱਜ ਕੱਲ੍ਹ ਗਰਮੀ ਪਾਉਣ ਵਾਸਤੇ ਕਾਟਨ
ਤੇ ਆਹੋ, ਆਹ ਗਰਮੀਆਂ ਵਾਸਤੇ ਸੂਤੀ ਸੂਟ।
ਠੀਕ ਜੀ।
ਹਾਂਜੀ, ਇਹ ਦੇਖੋ, ਸੋਵਰ ਕਲਰ ਬਿਲਕੁਲ ਨਾਲ ਪਿਓਰ ਦੁਪੱਟਾ ਹੈ।
ਆਹ ਉਹਦੀ ਨਨਾਣ ਵਾਸਤੇ ਲੈ ਲੈਨੇ ਆ।
ਹਾਂਜੀ
ਆਹੋ, ਸੋਹਣਾ ਲੱਗ।
ਆ ਵੀ ਸੋਹਣਾ ਵਾ ਹਨਾ?
ਹਾਂਜੀ
ਐਦਾਂ ਕਰੋ, ਆਹ ਤਿੰਨੇ ਸੂਟ ਕਰ ਦੋ।
ਆਹ ਵਾਲੇ ਤਿੰਨ ਹੀ?
ਆਹੋ, ਆ ਵੀ ਤਿੰਨੇ ਕਰ ਦੋ।
ਠੀਕ ਹੈ ਜੀ, ਠੀਕ ਹੈ ਜੀ, ਇਹ ਤਿੰਨ ਸੂਟ ਪੈਕ ਕਰੋ। ਹੋਰ ਇਸ ਤੋਂ ਇਲਾਵਾ ਕੋਈ ਚੀਜ਼ ਹੈ?
ਹੋਰ ਵਿਖਾ ਦੋ।
ਲਓ, ਇੱਕ ਇਹ ਦੇਖੋ
ਮੰਮੀ, ਆਹ ਫਿੱਕਾ ਜਿਹਾ ਸੂਟ ਨੀ, ਉਹ ਜਿਹੜੀ ਵਿਚੋਲਣ ਆ
ਕਾਟਨ 'ਚ ਹੀ।
ਆਹੋ, ਵਿਚੋਲਣ ਦਾ ਵੀ
ਹਾਂਜੀ, ਇਹ ਮੈਚਿੰਗ
ਉਹਦੇ ਵਾਸਤੇ,
ਲੈਣਾ ਹੀ ਆ।
ਜੇ।
ਉਹੀ ਵੀ ਉਹਦੇ ਵਾਸਤੇ ਲੈ ਲਿਓ।
ਠੀਕ ਜੀ।
ਹਨਾ?
ਇੱਕ ਇਹ ਆਲ ਓਵਰ ਸੂਟ ਹੈਗਾ ਜੇ ਵਾਲਾ।
ਅੱਛਾ ਅੱਛਾ,
ਹਾਂਜੀ, ਇਹ ਵਰਕ ਤੇ ਮਿਲੇਗਾ ਤੁਹਾਨੂੰ।
ਬਰੀਕ ਵਰਕ ਤੇ।
ਆ ਵੀ ਚੰਗਾ ਸੂਟ ਤੇ ਹਨਾ।
ਸੂਟ ਸੋਹਣਾ ਹੋਵੇ।
ਆਹੋ, ਉਹਦੀ ਜਠਾਣੀ ਵਾਸਤੇ ਵੀ ਤੇ ਚਾਹੀਦਾ ਹੀ ਆ।
ਹਾਂ।
ਠੀਕ ਵਾ ਨਾ? ਆ ਵੀ ਕਰ ਦੋ ਦੋਵੇਂ ਤੇ।
ਠੀਕ ਹੈ ਜੀ। ਹੋਰ ਕੋਈ ਆਈਟਮ ਇਸ ਤੋਂ ਇਲਾਵਾ?
ਇੰਨੇ ਕੁ ਕਰ ਦੋ ਤੇ ਬਾਕੀ ਜੈਂਟਸ ਵਿਖਾ ਦੋ।
ਹੋਰ ਪੈਂਟ ਸ਼ਰਟ ਦਿਖਾ ਦਈਏ?
ਹਾਂਜੀ।
Pant shirt.
ਉਹਦੇ ਪੈਕਿੰਗ ਵਾਲੇ ਹੁੰਦੇ ਆ ਨਾ, ਉਹ ਹੀ ਵਿਖਾ ਦੋ ਤੁਸੀਂ।
ਹਾਂ ਹਾਂ, ਦੇ ਦਿੰਦੇ, ਦੇ ਦਿੰਦੇ।
ਆਹੋ, ਰੈਡੀਮੇਡ ਬੜੇ ਮਹਿੰਗੇ ਆ।
ਆਹੋ, ਮਹਿੰਗੇ ਆ।
ਇਹ ਦੇਖੋ, ਰੇਂਜ ਨਾਰਮਲੀ ਚੱਲੇਗੀ।
ਨਾਰਮਲੀ ਚੱਲੂਗੀ। ਆ ਵੇ ਪੁੱਤ, ਆ ਠੀਕ ਆ।
ਠੀਕ ਆ ਮੰਮੀ, ਏਦਾਂ ਦੇ ਹੀ ਹੁੰਦੇ ਆ।
ਇਹ ਦੇਖੋ ਕਲਰ ਇਹਦੇ ਵਿੱਚ ਹੋਰ।
ਅੱਛਾ,
ਹਾਂਜੀ, ਇਹ ਲਓ। ਕਿੰਨੇ ਪੀਸ ਕਰਨੇ ਜੀ?
ਤਿੰਨ ਪੀਸ ਚਾਹੀਦੇ ਆ।
ਦੇਖ ਲਓ, ਠੀਕ ਜੇ ਕਲਰ।
ਆਹ ਪ੍ਰਾਹੁਣੇ ਵਾਸਤੇ ਚੰਗਾ ਹੀ।
ਆਹੋ ਮੰਮੀ, ਸੋਹਣਾ।
ਠੀਕ ਵਾ ਨਾ?
ਹਾਂ, ਯਾ ਤੇ
ਆ ਤਿੰਨੇ ਹੀ ਕਰ ਦੋ।
ਲਿਆਓ। ਹੋਰ ਕੋਈ ਚੀਜ਼ ਇਸ ਤੋਂ ਇਲਾਵਾ?
ਹੋਰ ਬਸ ਇੰਨਾ ਹੀ ਬੜਾ ਵਾ ਅੱਜ।
ਬਸ ਠੀਕ ਹੈ ਜੀ।
ਟਾਈਮ ਬੜਾ ਹੋਣ ਡਿਆ।
ਚੱਲ ਆ, ਮੇਰੀ ਗੱਲ ਸੁਣ, ਜਿਹੜੀ ਹੋਰ ਕੋਈ ਚੀਜ਼ ਲੈਣੀ ਹੈ ਨਾ, ਉਹ ਵੀ ਲੈ ਲਈਏ ਹੁਣ, ਠੀਕ ਆ ਨਾ?
ਚਲੋ ਮੰਮੀ, ਮੈਂ ਤੇ ਕਹਿਣ ਡਈ ਫਟਾਫਟ ਲਈਏ।
ਧੁੱਪ ਬੜੀ ਚੜ ਗਈ ਓ।
ਮੰਮੀ ਨੇ ਮੈਨੂੰ ਨਹੀਂ ਲੈ ਕੇ ਦਿੱਤਾ।
ਗੁਰਲੀਨ ਪੁੱਤ,
ਹਾਂਜੀ ਡੈਡੀ ਜੀ।
ਉਹ ਮੇਰੀ ਗੱਲ ਸੁਣ ਪੁੱਤ, ਅਸੀਂ ਤੇ ਕਿਤੇ ਬੰਬੀ ਤੇ ਜਾਣਾ, ਕੋਈ ਕੰਮ ਕਾਰ ਕਰਨਾ, ਮੈਂ ਝੋਨਾ ਲੱਗਾ, ਕੋਈ ਦਵਾਈ ਦਾਰੂ ਵੇਖੀਏ। ਉਹ ਮਾਂ ਤੇਰੀ ਆਂਦੀ ਕੋਈ ਸਗਨ ਜਿਹਾ ਹੁੰਦਾ ਵਾ ਤੇ ਜੋ ਬਣਾਇਆ ਵਾ ਲਿਆਉ ਲਿਆਓਗਾ ਖਾਣ ਪੀਣ ਨੂੰ।
ਬਸ ਆ ਗਏ ਡੈਡੀ।
ਛੇਤੀ ਕਰੋ ਪੁੱਤ।
ਚਲੋ ਠੀਕ ਹੈ ਡੈਡੀ, ਮੈਂ ਆਨੀ ਆ ਨਾ।
ਹਾਂ ਹਾਂ, ਲਿਆਓ ਛੇਤੀ।
ਆਜੋ ਭਾਬੀ, ਮੈਂ ਤੁਹਾਨੂੰ ਆਵਾਜ਼ ਮਾਰਨ ਆਉਂਦੀ ਸੀ, ਡੈਡੀ ਕਾਹਲੇ ਪੈਣ ਡੇ ਆ।
ਲੈ ਵੀ ਸੰਨੀ ਸਿਆ, ਹਾਂ ਹਾਂ, ਅੱਜ ਤੇ ਕੜਾ।
ਲੈ ਆਓ ਜੀ, ਕਰੀਏ ਭਲਾ ਚੈੱਕ ਕਿਦਾਂ ਦਾ ਬਣਾਇਆ ਭਾਬੀ ਨੇ।
ਡੈਡੀ, ਕੜਾਹ ਨਹੀਂ ਸਿੱਧਾ ਖਾਣਾ, ਪਹਿਲਾਂ ਸਗਨ ਭਾਬੀ ਨੂੰ ਪਾਓ, ਜੇਬ ਢਿੱਲੀ ਕਰੋ ਸਾਰੇ ਜਾਣੇ।
ਅੱਛਾ ਅੱਛਾ, ਚਲ ਉਹ ਤਾਂ ਪੁੱਤ ਕੋਈ ਨਹੀਂ, ਆ ਲੈ ਪੁੱਤ।
ਡੈਡੀ ਆ ਤੇ ਮੂੰਹ ਮਿੱਠੇ ਦਾ ਖਰਚਾ ਹੀ ਪਾਤਾ ਤੁਸੀਂ ਤੇ।
ਸਾਨੂੰ ਵੀ ਦੇਣੇ ਪੈਣਗੇ
ਉਹ ਦੋ ਤੁਸੀਂ ਵੀ।
ਗੁਰਲੀਨ,
ਇਹ ਸਗਨ ਹੁੰਦਾ ਵਾ।
ਫਿਰ ਕੀ ਏ, ਕੋਈ ਗੱਲ ਨਹੀਂ, ਹੱਸਣ
ਅਸੀਂ ਵੀ ਦੇਣੇ ਆ।
ਆਹੋ ਵੀਰੇ, ਤੂੰ ਵੀ ਦੇਣੇ ਆ, ਇਹ ਸਗਨ ਹੁੰਦਾ ਵਾ।
ਡਿਆ ਹੁੰਦਾ।
ਆ ਲਓ ਜੀ।
ਹੁਣ ਖਾ ਲਈਏ ਫਿਰ, ਇਜਾਜ਼ਤ ਵਾ ਹੁਣ?
ਖਾ ਲਓ ਖਾ ਲਓ ਡੈਡੀ, ਖਾਓ ਖਾਓ।
ਚਲੋ ਮੈਂ ਪੁੱਛੀ
ਆਜੋ ਭਾਬੀ, ਉਧਰ ਵੀ ਦੇ ਗਏ ਆਪਾਂ ਸਾਰਿਆਂ ਨੂੰ।
ਟੇਸਟ ਵਾ ਯਾਰ ਕੜਾਹ ਤੇ।
ਐ ਪੂਰੇ ਨਜ਼ਾਰੇ ਵੱਜੇ ਆ।
ਹੈਂ,
ਬਾਕੀ ਵੇਖ ਲਓ ਡੈਡੀ, ਕਿੱਦਾਂ ਇਹ ਪੁਰਾਤਨ ਤੋਂ ਰਸਮਾਂ ਕਿੱਡੀਆਂ ਵਧੀਆ ਬਣੀਆਂ ਹਨਾ, ਕਿੰਨੀਆਂ ਚੰਗੀਆਂ ਲੱਗਦੀਆਂ ਨੇ,
ਚਲੋ ਇਹ ਜਿੱਦਾਂ ਰੀਤੀ ਰਿਵਾਜ ਬਣੇ ਆ, ਹੈਂ, ਕਿਤੇ ਨਾ ਕਿਤੇ ਪਰਿਵਾਰਾਂ ਨੂੰ ਜੋੜਨ ਵਾਲੀ ਗੱਲ ਹੀ ਹੁੰਦੀ ਆ ਰੀਤੀ ਰਿਵਾਜ, ਇਹ ਹਿਸਾਬ ਹੁੰਦਾ।
ਬਹੁਤ ਵਧੀਆ ਲੱਗਦੀਆਂ ਨਾ। ਹਾਂਜੀ, ਬਿਲਕੁਲ ਬਿਲਕੁਲ
ਤੇ ਉਹਦਾ ਕੁੜੀ ਸਿਆਣੀ ਲੱਗਦੀ ਮੈਨੂੰ, ਹੈਂ,
ਬਿਲਕੁਲ।
ਨਹੀਂ ਡੈਡੀ, ਠੀਕ ਆ।
ਰੋਟੀ ਪਾਣੀ ਬਣਾਉਣਾ ਹੁੰਦਾ ਵਾ।
ਡੈਡੀ, ਇਹਨਾਂ ਚੀਜ਼ਾਂ ਤੋਂ ਤਾਂ ਪਤਾ ਲੱਗਦਾ ਵਾ ਧੀ ਪੁੱਤ ਚੁੱਲ੍ਹੇ ਚੌਂਕੇ ਦਾ ਕਿੰਨਾ ਕੁ ਸਿਆਣਾ ਵਾ, ਦਾਲ ਸਬਜ਼ੀ ਤੋਂ ਪਤਾ ਲੱਗਦਾ ਵਾ।
ਬਿਲਕੁਲ, ਜਿਹਨੇ ਘਰ ਕੰਮ ਕੀਤਾ ਨਾ, ਉਹ ਫਿਰ ਅੱਗੇ ਜਾ ਕੇ ਵੀ ਕਰਦਾ ਵਾ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ ਕਿ ਨਹੀਂ? ਚੱਲ ਖਾ ਫਿਰ, ਨਿਕਲ ਗਏ ਆਪਾਂ ਵੀ।
ਅਸੀਂ ਆਖਿਆ ਅਸੀਂ ਲੇਟ ਹੋ ਗਏ ਆ, ਬਹੁਤੀ ਵੇਖ ਆਈਏ ਪਹਿਲਾਂ।
ਮੈਂ ਤਾਂ ਸਵੇਰ ਦੀ ਉਡੀਕਣ ਡਈ ਵੀ ਕਦੀ ਕਿੱਤੀਆਂ ਆ ਚੜ ਗਈਆਂ।
ਗੇਤੀਆਂ ਤੁਹਾਨੂੰ ਪਤਾ ਹੀ ਆ, ਘਰਾਂ ਦੇ ਕੰਮ ਕਾਰ ਕਰਦਿਆਂ ਕਰਦਿਆਂ ਬਦੋ ਬਦੀ ਲੇਟ ਹੋ ਜਾਈਦਾ ਵਾ।
ਚੱਲ ਅੱਛਾ, ਕੋਈ ਗੱਲ ਨਹੀਂ, ਜਦੋਂ ਘਰੋਂ ਨਿਕਲ ਗਏ ਪਤਾ ਤਾਂ ਫੇਰ ਲੱਗਦਾ ਵਾ।
ਹਾਂਜੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਚਾਚੀ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ।
ਕੁਲਦੀਪ, ਇੱਥੇ ਆ ਜਾ ਮਿੱਟੀ।
ਲੈ ਸਾਡੇ ਕਰਮਾਂ 'ਚ ਵੀ ਪ੍ਰਸ਼ਾਦ ਹੈਗਾ ਸੀ।
ਆਹੋ, ਮੈਨੂੰ ਤੇ ਆਇਆ ਸੀ ਪੇਕਿਆਂ ਤੋਂ ਫੋਨ ਵੀ ਮੇਰੀ ਮੰਮੀ ਨਹੀਂ ਠੀਕ। ਮੈਂ ਕਿਹਾ ਨਾ ਨਾ, ਮੈਂ ਪਹਿਲਾਂ ਉਹਨਾਂ ਦੀ ਵਹੁਟੀ ਵੇਖੀ ਆਉਣੀ ਆ।
ਰੋਟੀ ਤੇ ਜ਼ਰੂਰੀ ਪੇਕੇ ਤੇ ਫਿਰ ਵੀ ਚੱਲ ਜਾਂਗੇ।
ਹਾਂ, ਨਹੀਂ ਕੋਈ ਗੱਲ ਨੀ, ਪੇਕੇ ਸਾਰੀ ਉਮਰ ਹੀ ਜਾਣਾ ਪੁੱਤ।
ਹਾਂਜੀ
ਦਰਾਣੀਆਂ ਜਠਾਣੀਆਂ ਇਕੱਠੀਆਂ ਰਿਹਾ ਕਰੋ। ਹੈਂ, ਖਾਓ ਪੁੱਤ।
ਹਾਂਜੀ।
ਰੋਟੀ ਤੇ ਬੜੀ ਸੋਹਣੀ ਆ।
ਸੋਹਣੀ ਹੈ ਮੇਰੀ ਧੀ ਕੇ, ਸੋਹਣੀ ਕਰਕੇ ਤੇ ਲਿਆਂਦੀ ਆ। ਦਾਜ ਦਉਣ ਵਾਲੇ ਤਾਂ ਬੜੇ ਰਿਸ਼ਤਿਆਂ ਦੀਆਂ ਦੱਸਾਂ ਪੈਂਦੀਆਂ, ਪਰ ਮੈਂ ਸੋਚਿਆ ਸੀ ਕਿ ਨੂੰਹ ਲੈਣੀ ਹੈ ਪੜ੍ਹੀ ਲਿਖੀ ਤੇ ਸੋਹਣੀ। ਦਾਜ ਦਉਣ ਕੀ ਕਰਨਾ, ਸਾਰਾ ਘਰ ਤਾਂ ਸੁੱਖ ਨਾਲ ਮੇਰਾ ਭਰਿਆ ਵਾ।
ਦਾਜ ਤਾਂ ਹੁਣ ਕੀ ਕਰਨਾ ਵਾ? ਦਾਜ ਤਾਂ ਹੁਣ ਕਿਤੇ ਨਾਲ ਲੱਦੀ ਫਿਰਨਾ ਵਾ। ਕੀ ਪੁੱਤ ਤੇ ਉਹ ਹੁੰਦਾ ਜਿਹੜਾ ਘਰ ਫਿਰਦਾ ਸੋਹਣਾ ਲੱਗੇ, ਨਾਲ ਮੁੰਡੇ ਤੇ ਜਾਊਗੀ ਸੋਹਣੀ ਲੱਗੂਗੀ ਨਾ।
ਤੇ ਹੋਰ ਭੈਣੇ, ਇਹੋ ਤੇ ਮਨ ਦੇ ਵਿੱਚ ਰੀਝ ਸੀ ਤੇ ਉਹ ਰੱਬ ਨੇ ਮੇਰੀ ਪੂਰੀ ਕਰਤੀ ਆ। ਤੇ ਆ ਲਓ ਫੜੋ ਖਾਓ, ਨਾਲੇ ਵੇਖੋ ਦੱਸੋ ਕਿੱਦਾਂ ਦਾ ਬਣਿਆ, ਮੇਰੀ ਨੂੰਹ ਨੇ ਪ੍ਰਸ਼ਾਦ ਬਣਾਇਆ ਵਾ।
ਲੈ ਨੂੰਹ ਨੇ ਕਿਤੇ ਮਾੜਾ ਬਣਾਇਆ ਹੋਣਾ, ਨੂੰਹ ਨੇ ਸੋਹਣਾ ਬਣਾਇਆ ਹੋਣਾ ਵਾ ਕਿ।
ਖਾ ਪਰਮਜੀਤ ਤੂੰ ਵੀ ਪੁੱਤ। ਆ ਲੈ ਨੀਤੀ, ਤੂੰ ਵੀ ਖਾਓ। ਗੁਰਲੀਨ ਆ ਜਾ ਬੇਟਾ ਤੂੰ ਵੀ।
ਪ੍ਰਸ਼ਾਦ ਤੇ ਬੜਾ ਹੀ ਸਵਾਦ ਬਣਾਇਆ।
ਆਹ ਮੈਂ ਤਾਂ ਕਹਿਣ ਲਈ ਚੱਲ ਤੂੰ ਆਵੇਂ।
ਚਾਚੀ ਜੀ, ਭਰਜਾਈ ਕਿਹਦੀ ਆ ਫਿਰ?
ਆਹ ਜਿੰਨੀ ਸੋਹਣੀ ਭਰਜਾਈ ਹੋਣਾ ਸੋਹਣਾ ਪ੍ਰਸ਼ਾਦ ਬਣਾਤਾ।
ਆਹੋ, ਮੈਨੂੰ ਤਾਂ ਆਪ ਬੜੀ ਸਮੈਲ ਆਉਂਦੀ।
ਨਹੀਂ ਤੈਨੂੰ ਭੁੱਖ ਹੀ ਪਈ ਰਹਿੰਦੀ ਆ ਤੇ ਮੇਰੇ ਤੇ ਪਾਪਾ ਤੇਰੇ ਕੋ ਕਿੰਨੇ ਕੁ ਸੂਟ ਆ।
ਮੰਮੀ, ਮੇਰੇ ਕੋਲ ਕਿੰਨੇ ਕੁ ਸੂਟ ਵਾ, ਆਪ ਤੁਸੀਂ ਵੰਨ ਸਵੰਨੇ ਲੈਂਦੇ ਹੋ।
ਉਹ ਚੱਲ ਨਾ ਮੂੰਹ ਨਾ ਚੁੱਕ ਤਾਂ ਨੂੰ, ਧਿਆਨ ਨਾਲ ਤੁਰ।
ਕੋਈ ਥੱਲੇ ਦੇ।
ਚੱਲ ਚੱਲ ਆ ਜਾ ਹੁਣ।
ਮੰਮੀ, ਭੁੱਖ ਬੜੀ ਲੱਗੀ, ਸਮੋਸੇ ਖਾ ਲਈਏ।
ਨਹੀਂ ਤੇਰਾ ਦਿਮਾਗ ਖਰਾਬ ਆ, ਤੈਨੂੰ ਨਹੀਂ ਪਤਾ ਅੰਤਰੀ ਗੋਡੇ ਗੋਡੇ ਡਾਂਗ ਲੱਗੀ ਅੱਗੇ ਸਮੋਸੇ ਖਾ ਕੇ ਮਰਨਾ ਹੀ ਆ, ਸਕੰਜਵੀ ਪੀਨੇ ਆ, ਆ ਜਾ।
ਚਲੋ ਫਿਰ ਆ ਤੁਸੀਂ ਕਿਹੜਾ ਖਵਾ ਦੇਣੀ ਆ।
ਆਹ ਆ ਜਾ ਆ ਜਾ ਚੁੱਪ ਕਰਕੇ।
ਮੰਮੀ, ਵੈਸੇ ਤੁਸੀਂ ਨਾ ਬਹੁਤੇ ਹੀ ਕੰਜੂਸ ਹੋ। ਜੇ ਮੈਂ ਸਮੋਸੇ ਕਿਹਾ ਸੀ, ਸਮੋਸੇ ਨਹੀਂ ਖਵਾਉਣੇ, ਸਕੰਜਵੀ ਪੀ ਲਿਓ, ਤੇ ਹੁਣ ਸਕੰਜਵੀ ਵੀ ਨਹੀਂ ਪਿਆਈ, ਸਾਹ ਸੁੱਕਣ ਡਿਆ ਹੁਣ ਤੁਹਾਡਾ।
ਚੁੱਪ ਕਰ ਜਾ, ਤੇਰਾ ਬਹੁਤਾ ਸਾਹ ਨਹੀਂ ਸੁੱਕਦਾ। ਆ ਫੜ, ਆ ਫੜ ਲਿਫਾਫਾ, ਕਿੱਦਾਂ ਬਾਹਾਂ ਮਾਰਦੀ ਤੁਰੀ ਜਾਂਦੀ।
ਤੇ ਮੰਮੀ, ਉੱਥੋਂ ਮੈਂ ਹੀ ਫੜਿਆ ਸੀ, ਇੱਥੇ ਆਣ ਕੇ ਆ ਫੜਾ ਫੜ ਕਰੀ।
ਆਹ ਮੈਨੂੰ ਠੇਕਾ ਵਾ, ਮੈਂ ਹੀ ਸਭ ਕੁ ਫੜਿਆ ਕਰਾਂ।
ਚਲੋ ਘਰ ਆ ਗਿਆ ਵਾ।
ਜ਼ਬਾਨ ਕਿੱਦਾਂ ਚੱਲਦੀ ਐ ਇਹਦੀ, ਚਲਾਈ ਜਾਂਦੀ ਚਲਾਈ ਜਾਂਦੀ ਆ।
ਇੰਨੀ ਗਰਮੀ ਵਿੱਚ ਤੇ ਉੱਤੋਂ ਤੁਰ ਕੇ ਨਾ ਕੋਈ ਲੈਣ ਵੀ ਆਉਂਦਾ।
ਆ ਜਾ ਨਹੀਂ ਆ ਜਾ, ਮੇਰੀ ਗੱਲ ਸੁਣ, ਆ ਫੜਾ ਮੈਨੂੰ,
ਉੱਥੇ ਮੈਨੂੰ ਕਿਹਾ ਵੀ ਫੜ ਲਾ, ਹੁਣ ਫੜਾ ਮੈਨੂੰ।
ਲੈ ਪਾਣੀ ਲੈ ਜਾ ਕੇ ਘੁੱਟ ਠੰਡਾ।
ਹਾਂ, ਮੈਂ ਵੀ ਤੁਹਾਡੇ ਨਾਲ ਹੀ ਆਈ, ਮੈਂ ਕਿਹੜਾ ਉੱਥੋਂ ਆਈ ਆ।
ਮਰ ਗਈ ਗਰਮੀ ਦੇ ਨਾਲ। ਠੰਡਾ ਲਿਆਈ ਹੁਣ, ਸੜਿਆ ਪਾਣੀ ਨਾ ਮੇਰੇ ਮੱਥੇ ਮਾਰਦੀ।
ਚੰਗਾ, ਆ ਵੀ ਲੈ ਜਾਓ ਫਿਰ ਚੱਲੇ ਹੋ।
ਲੈ ਫੜਾ ਇੱਧਰ, ਮਰ ਚੱਲੀ ਤੂੰ ਪਰਸ ਨਾਲ।
ਹਾਏ ਹਾਏ, ਨੀ ਕਿਤੇ ਗਰਮੀ ਨੇ ਤੇ ਖਾ ਹੀ ਲਿਆ। ਇਹਨਾਂ ਦਿਨਾਂ 'ਚ ਤਾਂ ਨਾ ਕੋਈ ਪ੍ਰੋਗਰਾਮ ਨਾ ਬੰਦਾ ਕਰੇ, ਚੁੱਪ ਕਰਕੇ ਆਪਣੇ ਘਰ ਪਿਆ ਰਵੇ। ਪਰ ਕੀ ਕਰੀਏ, ਕਰਨਾ ਵੀ ਪੈਣਾ ਸੀਗਾ। ਉਹ ਵੀ ਅੰਤਰਾ ਮਕਸਦ ਪੂਰਾ ਕਰਨਾ ਆਪਣਾ ਕਿ ਨਹੀਂ ਕਰਨਾ? ਗਰਮੀ ਤਾਂ ਹੁਣ ਝੱਲਣੀ ਪੈਣੀ ਆ। ਚੱਲ ਜੀਵਨ, ਕੋਈ ਨਹੀਂ। ਨਹੀਂ ਆ ਜਾ ਪਾਣੀ ਲੈ ਕੇ, ਮਰ ਕਿੱਥੇ ਗਈ ਆ? ਇਹਦਾ ਵੀ ਸਰਿਆ ਹੀ ਪਿਆ ਵਾ ਕਿਤੇ। ਹੱਥ ਟੁੱਟੇ ਆ ਤੇਰੇ?
ਮੰਮੀ, ਟਾਈਮ ਤੇ ਲੱਗਦਾ ਹੀ ਆ, ਹੁਣ ਪਾ ਕੇ ਲਿਆਉਣਾ ਹੀ ਪਾਣੀ, ਉੱਥੇ ਕਿਹੜਾ ਕੋਈ ਬੈਠਾ ਜਿਹਨੇ ਪਾ ਕੇ ਦੇਣਾ ਮੈਨੂੰ।
ਤੇ ਤੂੰ ਕਿਹੜਾ ਬਣਾ ਕੇ ਲਿਆਉਣ ਡਈ ਆ? ਫੋਕਾ ਪਾਣੀ ਲਿਆਉਣ ਡਈ ਆ ਤੇ ਗੱਲਾਂ ਕਰਦੀ ਆ।
ਲਿਆਓ ਤੇ ਕਹਿ ਦਿੰਦੇ ਹੈਗਾ ਬਣਾਉਣ ਨੂੰ ਕੁਛ ਘਰ।
ਹੈ ਕਿਉਂ ਨਹੀਂ ਆ, ਰੂਹ ਅਫਜ਼ੇ ਦੀ ਬੋਤਲ ਪਈ ਆ, ਮਾਸਾ ਬੰਦਾ ਪਾ ਹੀ ਲੈਂਦਾ ਵਾ।
ਮੈਂ ਤੇ ਵੇਖੀ ਨਹੀਂ, ਉਹ ਖਤਮ ਹੋ ਗਈ ਆ।
ਹੂੰ, ਡੇਲੇ ਨਾਲ ਹੀ ਆ ਤੇਰੇ।
ਹੋਰ ਪੀਣਾ ਮੰਮੀ ਤੁਸੀਂ?
ਨਹੀਂ ਨਹੀਂ, ਬੜਾ ਵੇ ਨਹੀਂ।
ਚੰਗਾ, ਮੈਂ ਤੇ ਪੀਵਾਂ।
ਇੱਧਰ ਆ ਨੀ, ਮੇਰੀ ਗੱਲ ਸੁਣ। ਆਹ ਉਹਦੀ ਸੱਸ ਦਾ ਸੂਟ ਵਾ, ਸੋਹਣਾ ਵਾ।
ਤੇ ਮੰਮੀ, ਸੋਹਣਾ ਨਹੀਂ ਤੇ ਵੇਖ ਕੇ ਹੀ ਉੱਥੋਂ ਲੈ ਕੇ ਆਏ ਆ।
ਮੇਰੀ ਗੱਲ ਸੁਣਨੀ, ਆਹ ਤੇ ਪੁੱਠੇ ਸਿੱਧੇ ਰਿਵਾਜ ਐਵੇਂ ਬਣਾ ਛੱਡੇ ਲੋਕਾਂ ਨੇ। ਅੰਤਰੀ ਪੰਡ ਕੱਪੜਿਆਂ ਦੀ ਤੇ ਕਿੰਨੇ ਪੈਸੇ ਲੱਗ ਗਏ ਆ। ਹੈ
ਹੋਰ ਮੰਮੀ, ਅੱਗੇ ਸਾਡੇ ਸਿਰ ਕਿੰਨਾ ਕਰਜ਼ਾ ਚੜਿਆ ਸੀ ਤੇ
ਫਲਾਣੇ ਦਾ ਲੱਲੋ, ਉਹਦੀ ਭੂਆ ਦਾ ਲੱਲੋ, ਉਹਦੀ ਵਿਚੋਲਣ ਦਾ ਲੱਲੋ। ਹਾਂ, ਹਾਏ ਹਾਏ, ਮੈਂ ਤੇ ਆ ਸੂਟ ਲਾ ਲਾ ਕੇ ਨਾ ਅੱਕ ਹੀ ਗਈ ਆ।
ਐਵੇਂ।
ਵਿਆਹ ਕਾਹਦਾ ਕਰ ਲਿਆ, ਮਤਲਬ ਕਰਜ਼ੇ ਥੱਲੇ ਆ ਗਏ ਆਪਾਂ ਤੇ। ਹੁਣ ਤੇ ਨਾ ਅਮਨ, ਸਾਡਾ ਮਕਸਦ ਵਾ ਨਾ ਸਾਡਾ, ਉਹ ਪੂਰਾ ਹੋ ਜੇ ਕਿਸੇ ਤਰ੍ਹਾਂ ਬਸ, ਮੁੜ ਕੇ ਸਭ ਕੁਝ ਵਿੱਚ ਹੀ ਆ ਜਾਣਾ ਵਾ। ਆ ਦਿੱਤਾ ਲਿਆ ਤੇ ਕੋਈ ਗੱਲ ਨਹੀਂ, ਫਿਰ ਤੇ ਅਸੀਂ ਐ ਆਰਾਮ ਨਾਲ ਸਭ ਕੁਝ ਕੱਢ ਲੈਣਾ ਵਾ।
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਆ। ਹੁਣ ਉਹ ਮਹਾਰਾਣੀ ਨੂੰ ਕਹੇ ਵੀ ਇੱਧਰ ਵੀ ਧਿਆਨ ਰੱਖ ਲਈ ਸਾਡੇ ਵੱਲ, ਇੰਨਾ ਖਰਚਾ ਕੀਤਾ ਵਾ ਤੇ ਮੈਂ ਤਾਂ ਉੱਧਰ ਹੀ ਬਸ ਲੱਗੀ ਰਵੇ, ਸ਼ਰਲੇ ਡਾਵੇ ਤੇ ਸਾਡੇ ਵੱਲ ਧਿਆਨ ਨਾ ਮਾਰੇ।
ਨੀ ਸ਼ਰਲੇ ਡਾਉਣ ਵਾਲੀ ਨਹੀਂ ਮੇਰੀ ਧੀ, ਠੀਕ ਆ ਨਾ? ਜਿੱਦਾਂ ਦੀ ਮੈਂ ਉਹਨੂੰ ਸਿੱਖਿਆ ਦਿੱਤੀ ਆ ਨਾ, ਉਹਦਾ ਧਿਆਨ ਪੇਕਿਆਂ ਵੱਲ ਹੀ ਆ। ਉਹ ਕਦੀ ਵੀ ਨਹੀਂ ਆਪਣੇ ਸਹੁਰਿਆਂ ਦਾ ਸੋਚਦੀ। ਵੇਖੀ ਜਾਈ, ਜਿੰਨੀਆਂ ਸਾਨੂੰ ਉਮੀਦਾਂ ਵਾ ਨਾ, ਉਹ ਤੋਂ ਵੱਧ ਹੀ ਉਹਨੇ ਕਰਕੇ ਦੱਸਣਾ ਵਾ। ਤੂੰ ਫਿਕਰ ਨਾ ਕਰ।
ਚੱਲ ਮੰਮੀ, ਉਮੀਦਾਂ ਤੇ ਹੀ ਉਤਰੇ ਤੇ ਤਾਂ ਹੀ ਆ ਨਾ।
ਨਹੀਂ ਉੱਤਰ ਜੂਗੀ, ਗੱਲਾਂ ਨਾ ਬਹੁਤੀਆਂ ਕਰਕੇ ਤਾਂ ਪਰਲ ਪਰਲ ਤੇਰੀ ਜ਼ੁਬਾਨ ਚੱਲਦੀ ਆ। ਜਾ ਘੁੱਟ ਚਾਹ ਬਣਾ ਲਾ ਹੁਣ।
ਬਣਾ ਦਿੰਨੀ ਮੰਮੀ, ਘੜੀ ਸਾਹ ਲੈ ਲੈਣ ਦੋ ਮੈਨੂੰ ਵੀ।
ਤੇਰਾ ਸਾਹ ਕਿੱਥੇ ਅੜਿਆ ਵਾ? ਹੈ, ਜਾ ਉੱਠ ਤਾਂ ਉੱਠ, ਚਾਹ ਬਣਾ। ਉਦਾਂ ਤੇਰਾ ਮੂੰਹ ਹੀ ਸੁੱਕੀ ਜਾਣਾ ਘੜੀ ਘੜੀ।
ਉਦਾਂ ਹੀ ਤੁਸੀਂ ਬਹਿਣ ਹੀ ਨਹੀਂ ਦਿੰਦੇ।
ਹਾਏ ਹਾਏ ਰੱਬਾ, ਘੜੀ ਆਰਾਮ ਕਰਾਂ। ਅੰਤਰਾ ਸਿਰ ਪੀੜ ਹੋਣ ਡਿਆ ਧੁੱਪੇ ਫਿਰ ਫਿਰ ਕੇ। ਚੱਲ ਚਾਹ ਬਣਾਉਂਦੀ ਆ ਘੁੱਟ ਤੇ ਪੀਨੇ ਆਰਾਮ ਨਾਲ।